ਜੰਡਿਆਲਾ ਗੁਰੂ ਦੇ ਨਜ਼ਦੀਕ ਰੇਲਵੇ ਸਟੇਸ਼ਨ ਦੇ ਨੇੜੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜੋ ਰੇਲ ਰੋਕੋ ਅੰਦੋਲਨ ਹੈ, ਇਹ ਅੱਜ ਤਿਰਾਸੀਵੇਂ ਦਿਨ ਦੇ ਵਿੱਚ ਦਾਖਲ ਹੋ ਗਿਆ ਹੈ। ਹਾਲਾਂਕਿ ਬਹੁਤ ਸਾਰੇ ਕਾਰਕੁਨ ਜਿਹੜੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਨੇ, ਇਹ ਦਿੱਲੀ ਕੁੰਡਲੀ ਬਾਰਡਰ ਤੇ ਬੈਠੇ ਹੋਏ ਨੇ, ਜਿਨ੍ਹਾਂ ਦੇ ਵਿੱਚ ਸਰਵਣ ਸਿੰਘ ਪੰਧੇਰ ਉਹਨਾਂ ਦੀ ਅਗਵਾਈ ਕਰ ਰਹੇ ਨੇ, ਪੰਨੂ ਸਾਹਿਬ ਉਹਨਾਂ ਦੀ ਅਗਵਾਈ ਕਰ ਰਹੇ ਨੇ। ਪਰ ਰੇਲ ਰੋਕੋ ਅੰਦੋਲਨ ਇੱਥੇ ਉਸੇ ਤਰ੍ਹਾਂ ਹੀ ਜਾਰੀ ਸੀ। ਪਿਛਲੇ ਤਿੰਨ ਚਾਰ ਦਿਨਾਂ ਤੋਂ ਕਾਫੀ ਜਿਹੜੀ ਸਰਦੀ ਹੈ ਅੰਮ੍ਰਿਤਸਰ ਦੇ ਵਿੱਚ ਪੈ ਰਹੀ ਹੈ, ਪਰ ਕਿਸਾਨ ਜਿਹੜੇ ਨੇ ਉਸੇ ਤਰ੍ਹਾਂ ਹੀ ਡਟੇ ਹੋਏ ਨੇ, ਕਿਉਂਕਿ ਜਿਹੜਾ ਰੇਲ ਰੋਕੋ ਅੰਦੋਲਨ ਫੈਸਲਾ ਲਿਆ ਗਿਆ ਸੀ ਕਿ ਇਸ ਨੂੰ ਜਾਰੀ ਰੱਖਿਆ ਜਾਏਗਾ। ਪੂਰੇ ਪੰਜਾਬ 'ਚ ਭਾਵੇਂ ਟ੍ਰੇਨਾਂ, ਮਾਲ ਗੱਡੀਆਂ ਚਲਾਉਣ ਦੀ ਇਜਾਜ਼ਤ ਦੇ ਦਿੱਤੀ ਗਈ ਸੀ, ਪਰ ਇਸ ਜਿਹੜੇ ਟਰੈਕ ਨੂੰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਖਾਲੀ ਨਹੀਂ ਸੀ ਕੀਤਾ। ਸਰਦੀ ਜਿਹੜੀ ਜ਼ਿਆਦਾ ਪੈ ਰਹੀ ਹੈ ਪਿਛਲੇ ਤਿੰਨ ਚਾਰ ਦਿਨ, ਦਿਨ ਰਾਤ ਇੱਥੇ ਕਿਸਾਨ ਬੈਠੇ ਨੇ, ਤਾਂ ਉਹਨਾਂ ਨੇ ਆਪਣੇ ਇੱਥੇ ਵੀ ਪ੍ਰਬੰਧ ਜਿਹੜੇ ਨੇ ਉਹ ਕੀਤੇ ਹੋਏ ਨੇ। ਜਿਵੇਂ ਕਿ ਦੇਖ ਸਕਦੇ ਕੋਈ ਕਿਸਾਨ ਅੱਗ ਜਿਹੜੀ ਸੇਕ ਰਹੇ ਨੇ, ਰਜਾਈਆਂ ਕੰਬਲ ਲੈ ਕੇ ਲਗਾਤਾਰ ਧਰਨੇ ਤੇ ਬੈਠੇ ਨੇ। ਇਸੇ ਜਗ੍ਹਾ ਤੇ ਹੀ ਰਾਤ ਰੁਕਦੇ ਨੇ ਸਾਰੇ ਕਿਸਾਨ। ਤਾਂ ਕਿਸਾਨ ਜਥੇਬੰਦੀਆਂ ਦੇ ਆਗੂਆਂ ਨਾਲ ਅਸੀਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਗੁਰਬਚਨ ਸਿੰਘ ਚੱਬਾ ਸਾਹਿਬ ਦੇ ਨਾਲ, ਜਥੇਬੰਦਕ ਸਕੱਤਰ ਨੇ, ਸਾਰੇ ਪ੍ਰਬੰਧ ਦੇਖਦੇ ਨੇ। ਤਾਂ ਸਰਦੀ ਬਾਰੇ ਗੱਲਬਾਤ ਕਰਦੇ ਹਾਂ। ਚੱਬਾ ਸਾਹਿਬ, ਜਿਹੜੀ ਸਰਦੀ ਪਿਛਲੇ ਤਿੰਨ ਚਾਰ ਦਿਨਾਂ ਤੋਂ ਪੈ ਰਹੀ ਆ, ਕੋਈ ਕਿਸਾਨਾਂ ਵੱਲੋਂ ਕੀ ਕੀ ਪ੍ਰਬੰਧ ਕੀਤੇ ਗਏ ਨੇ?
ਵੇਖੋ ਜੀ, ਸਾਡਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਪੰਜਾਬ ਦੀ ਅਗਵਾਈ ਦੇ ਵਿੱਚ ਅੱਜ ਜੰਡਿਆਲਾ ਗਹਿਰੀ ਮੰਡੀ ਰੇਲਵੇ ਸਟੇਸ਼ਨ ਤੇ ਜੋ ਧਰਨਾ ਚੱਲ ਰਿਹਾ ਵਾ, ਅੱਜ ਤਿਰਾਸੀਵੇਂ ਦਿਨ ਚ ਸ਼ਾਮਲ ਹੋ ਗਿਆ ਤੇ ਲਗਾਤਾਰ ਜਿਹੜੀ ਆ ਸਰਦੀ ਵੱਧ ਰਹੀ ਆ ਤੇ ਸਰਦੀ ਦੇ ਵਿੱਚ ਵੀ ਕਿਸਾਨ ਜਿਹੜੇ ਆ ਆਪਣੇ ਪੂਰੇ ਪ੍ਰਬੰਧ ਕਰਕੇ ਰਜਾਈਆਂ, ਕੰਬਲ ਆਦਿ ਲੈ ਕੇ ਅੱਗ ਦਾ ਪ੍ਰਬੰਧ ਕਰਕੇ ਇੱਥੇ ਲਗਾਤਾਰ ਇਸ ਧਰਨੇ ਦੇ ਵਿੱਚ ਬੈਠੇ ਆ। ਇਹ ਸਰਦੀ ਵੀ ਜਿਹੜੀ ਕਿਸਾਨਾਂ ਦੇ ਮਨੋਬਲ ਨੂੰ ਜਿਹੜਾ ਵਾ ਉਹ ਨਹੀਂ ਡੇਗ ਸਕਦੀ। ਸਾਡਾ ਇਹ ਧਰਨਾ ਵੀ ਜਿਹੜਾ ਵਾ ਲਗਾਤਾਰ ਇੱਥੇ ਚੱਲ ਰਿਹਾ ਵਾ ਔਰ ਇੱਕ ਧਰਨਾ ਜਿਹੜਾ ਵਾ ਸਾਡਾ ਲਗਾਤਾਰ ਕੁੰਡਲੀ ਬਾਰਡਰ ਜਿਹੜਾ ਵਾ ਦਿੱਲੀ ਦੇ ਵਿੱਚ, ਉੱਥੇ ਸੂਬਾ ਪ੍ਰਧਾਨ ਸਤਨਾਮ ਸਿੰਘ ਪੰਨੂ, ਸੂਬਾ ਜਨਰਲ ਸਕੱਤਰ ਸਰਵਣ ਸਿੰਘ ਪੰਧੇਰ ਦੀ ਅਗਵਾਈ ਦੇ ਵਿੱਚ ਜਿਹੜਾ ਚੱਲ ਰਿਹਾ, ਜਿਹਦਾ ਦੂਜਾ ਜਥਾ ਪੰਧੇਰ ਸਾਹਿਬ ਇੱਥੋਂ ਅੰਮ੍ਰਿਤਸਰ ਤੋਂ ਤੇ ਫਿਰੋਜ਼ਪੁਰ ਤੋਂ ਸਤਨਾਮ ਸਿੰਘ ਪੰਨੂ ਜੀ ਲੈ ਕੇ ਗਏ ਆ। ਗਿਆਰਾਂ ਤਰੀਕ ਨੂੰ ਹਜ਼ਾਰਾਂ ਟਰੈਕਟਰ ਟਰਾਲੀਆਂ ਦਾ ਕਾਫਲਾ ਗਿਆ ਉੱਥੇ, ਜਿਹੜੀ ਆ ਪੰਜਾਹ ਸੱਠ ਹਜ਼ਾਰ ਦੀ ਸੰਗਤ ਲੈ ਕੇ ਪਹੁੰਚੀ ਆ ਤੇ ਲਗਾਤਾਰ ਚੜ੍ਹਦੀ ਕਲਾ ਵੱਲ ਵਧ ਰਿਹਾ ਤੇ ਉਸ ਕਾਫਲੇ ਦੇ ਵਿੱਚ ਲਗਾਤਾਰ ਜਿਹੜੀ ਆ ਬੜੋਤਰੀ ਹੋ ਰਹੀ ਆ। ਲਗਾਤਾਰ ਆ ਮੁਹਾਰੇ ਜਿਹੜਾ ਵਾ ਸੰਗਤ ਪਿੰਡਾਂ ਤੋਂ ਜਿਹੜਾ ਵਾ ਉਹ ਦਿੱਲੀ ਵਾਲੇ ਕਾਫਲਿਆਂ ਦੇ ਵਿੱਚ ਸ਼ਾਮਲ ਹੋ ਰਹੀ ਆ, ਕਿਉਂਕਿ ਲੋਕਾਂ ਦੇ ਵਿੱਚ ਜਿਹੜਾ ਬਹੁਤ ਵੱਡਾ ਮੋਦੀ ਸਰਕਾਰ ਦੇ ਜਿਹੜੇ ਇਹ ਤਿੰਨ ਕਾਲੇ ਕਾਨੂੰਨ ਲਿਆਂਦੇ ਆ ਖੇਤੀ ਨੂੰ ਨੁਕਸਾਨ ਪਹੁੰਚਾਉਣ ਵਾਸਤੇ, ਖੇਤੀ ਕਿੱਤੇ ਨੂੰ ਖਤਮ ਕਰਨ ਵਾਸਤੇ, ਉਹਨਾਂ ਪ੍ਰਤੀ ਜਿਹੜਾ ਬਹੁਤ ਵੱਡਾ ਜਿਹੜਾ ਲੋਕਾਂ ਦੇ ਵਿੱਚ ਗੁੱਸਾ ਵਾ ਤੇ ਉਸ ਗੁੱਸੇ ਨੂੰ ਭਾਂਪਦਿਆਂ ਲੋਕ ਜਿਹੜਾ ਉਸ ਧਰਨੇ ਦੇ ਵਿੱਚ ਸ਼ਾਮਲ ਹੋ ਰਹੇ ਆ ਤੇ ਉਹ ਲਗਾਤਾਰ ਚੜ੍ਹਦੀ ਕਲਾ ਨਾਲ ਜਿਹੜਾ ਧਰਨਾ ਚੱਲ ਰਿਹਾ ਤੇ ਉਹ ਬਿੱਲਾਂ ਦੀ ਸਮਾਪਤੀ ਤੱਕ ਜਿਹੜਾ ਵਾ ਉਹ ਲਗਾਤਾਰ ਚੱਲੂਗਾ। ਕੱਲ ਅਸੀਂ ਡੀਸੀ ਦਫ਼ਤਰਾਂ ਤੇ ਵੀ ਜਿਹੜਾ ਵਾ ਧਰਨੇ ਲਾ ਕੇ ਜਿਹੜਾ ਜਿਹੜਾ ਜਿਹੜੇ ਬਹੁਤ ਸਫਰ ਰਹੇ ਆ, ਉੱਥੇ ਮੰਗ ਪੱਤਰ ਵੀ ਡੀਸੀ ਸਾਹਿਬ ਨੂੰ ਜਿਹੜਾ ਭਾਰਤ ਸਰਕਾਰ ਦੇ ਨਾਂ ਜਿਹੜਾ ਦਿੱਤਾ ਵਾ, ਉਹ ਉਹ ਵੀ ਜਿਹੜੇ ਅਸੀਂ ਕੀਤੇ। ਤੇ ਇੱਥੇ ਜੰਡਿਆਲਾ ਗੁਰੂ ਵੀ ਲਗਾਤਾਰ ਅਸੀਂ ਬੈਠੇ ਆ ਤਿੰਨ ਚਾਰ ਦਿਨਾਂ ਤੋਂ, ਲਗਭਗ ਜਿਹੜੀ ਅੱਤ ਦੀ ਸਰਦੀ ਪੈ ਰਹੀ ਆ, ਸੂਰਜ ਵਿਖਾਈ ਨਹੀਂ ਦੇ ਰਿਹਾ, ਪਰ ਇਸ ਸਰਦੀ ਨੂੰ ਜਿਹੜਾ ਵਾ ਬਿਨਾਂ ਪਰਵਾਹ ਕੀਤਿਆਂ ਸਾਡੇ ਪਿੰਡਾਂ ਤੋਂ ਜਿਸ ਤਰ੍ਹਾਂ ਡਿਊਟੀਆਂ ਲੱਗੀਆਂ ਸਾਡੇ ਕਾਫਲਿਆਂ ਦੀਆਂ, ਤੇ ਉਹ ਵਾਰੀ-ਵਾਰੀ ਰੋਜ਼ ਜਿਹੜਾ ਵਾ ਇੱਥੇ ਧਰਨੇ ਦੇ ਵਿੱਚ ਸ਼ਾਮਲ ਹੁੰਦੇ ਤੇ ਆਪਣੇ ਜਿਹੜਾ ਵਾ ਰੋਜ਼ਮਰਰਾ ਲਈ ਜਿਸ ਤਰ੍ਹਾਂ ਲੋੜੀਂਦੇ ਸਮਾਨ ਆ, ਵੀ ਠੰਡ ਤੋਂ ਬਚਣ ਵਾਸਤੇ ਕੰਬਲ ਆ, ਰਜਾਈਆਂ ਵਾ, ਹੋਰ ਸਾਰੇ ਸਮਾਨ ਆ, ਉਹ ਲੈ ਕੇ ਇੱਥੇ ਤੇ ਇੱਥੇ ਧਰਨੇ ਦੇ ਵਿੱਚ ਪਹੁੰਚਦੇ ਤੇ ਆਪਣੀ ਡਿਊਟੀ ਜਿਹੜੀ ਆ ਬਖਾਬੂ ਬਖੂਬੀ ਜਿਹੜੀ ਆ ਨਿਭਾ ਰਹੇ ਆ। ਕਿਉਂਕਿ ਸਾਡੇ ਜਿਹੜੇ ਖੇਤੀ ਬਿੱਲ ਆ, ਜਿੰਨਾ ਚਿਰ ਵਾਪਸ ਨਹੀਂ ਹੁੰਦੇ, ਸਾਡੀ ਕਿਸਾਨੀ ਜਿਹੜੀ ਤਬਾਹੀ ਵੱਲ ਜਾ ਜਾ ਰਹੀ ਆ। ਇਹ ਸਾਡੀ ਜਿਹੜੀ ਲੜਾਈ ਆ, ਸਾਡਾ ਅੰਦੋਲਨ ਆ, ਸਾਡੀ ਕਿਸਾਨੀ ਕਿੱਤੇ ਦੀ ਲੜਾਈ ਆ, ਸਾਡੀ ਹੋਂਦ ਦੀ ਲੜਾਈ ਆ, ਤੇ ਆਪਣੀ ਹੋਂਦ ਨੂੰ ਬਚਾਉਣ ਵਾਸਤੇ ਅਸੀਂ ਜੋ ਕੁਝ ਵੀ ਕਰਨਾ ਪਿਆ ਅਸੀਂ ਕਰਾਂਗੇ। ਸਾਨੂੰ ਨਾ ਇਹ ਸਰਦੀ ਤੇ ਨਾ ਗਰਮੀ ਜਿਹੜੀ ਆ ਇਹ ਝੁਕਾ ਨਹੀਂ ਸਕਦੀ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਦੋ ਹਜ਼ਾਰ ਬਾਈ ਦੀਆਂ ਚੋਣਾਂ ਆ ਰਹੀਆਂ, ਉਹ ਵੀ ਸਾਡੇ ਸਾਹਮਣੇ ਆ। ਅਸੀਂ ਦੋ ਹਜ਼ਾਰ ਚੌਵੀ ਦਾ ਜਿਹੜਾ ਵਾ ਉਹ ਵੀ ਨਿਸ਼ਾਨਾ ਰੱਖ ਕੇ ਤੁਰੇ ਵੀ ਜੇ ਮੋਦੀ ਸਰਕਾਰ ਦੇ ਖਿਲਾਫ ਜੋ ਬਿੱਲ ਨਹੀਂ ਰੱਦ ਕਰਦਾ ਤਾਂ ਸਾਨੂੰ ਦੋ ਹਜ਼ਾਰ ਚੌਵੀ ਦੀਆਂ ਵੋਟਾਂ ਤੱਕ ਵੀ ਜਿਹੜਾ ਵਾ ਉਹ ਲੜਨਾ ਪਿਆ ਤਾਂ ਅਸੀਂ ਪਿੱਛੇ ਨਹੀਂ ਹਟਾਂਗੇ। ਅਸੀਂ ਉੱਥੋਂ ਤੱਕ ਲੰਮੀ ਸੋਚ ਲੈ ਕੇ, ਲੰਮੇ ਪ੍ਰਬੰਧ ਕਰਕੇ ਇਹ ਅੰਦੋਲਨ ਸ਼ੁਰੂ ਕੀਤਾ। ਇਹ ਸਾਡਾ ਅੰਦੋਲਨ ਦੋ ਹਜ਼ਾਰ ਚੌਵੀ ਤੱਕ ਵੀ ਚੱਲ ਸਕਦਾ ਜੇ ਮੋਦੀ ਸਰਕਾਰ ਜਿਹੜੀ ਆ ਇਹ ਅੰਦੋਲਨ ਜੇ ਆਪਣਾ ਜਿਹੜੇ ਬਿੱਲ ਆ ਉਹ ਵਾਪਸ ਨਹੀਂ ਕਰਦੀ, ਕਿਉਂਕਿ ਮੋਦੀ ਸਰਕਾਰ ਲਗਾਤਾਰ ਤੇ ਉਹਦੇ ਭਾਜਪਾ ਦੇ ਆਗੂ ਜਿਹੜੇ ਲਗਾਤਾਰ ਕਰਕੇ ਮੀਟਿੰਗਾਂ ਤੇ ਪੋਲਾ ਪਤਲਾ ਕਰਨ ਦੀ ਜਿਹੜੀ ਆ ਰੌਂ ਦੇ ਵਿੱਚ ਆ, ਤੇ ਬਾਰ-ਬਾਰ ਮੀਟਿੰਗਾਂ ਕਰਕੇ ਕਿਸਾਨਾਂ ਦਾ ਮਨੋਬਲ ਡੇਗਣ ਦੀ ਜਿਹੜੀ ਉਹ ਸੋਚ ਰਹੇ ਆ, ਤੇ ਅਡਾਨੀਆਂ ਅੰਬਾਨੀਆਂ ਦੇ ਹੱਕ ਦੇ ਵਿੱਚ ਜਿਹੜੇ ਕਾਨੂੰਨ ਪਾਸ ਕਰਨ ਦੀਆਂ ਜਿਹੜੀਆਂ ਪੂਰੀਆਂ ਵਿਉਂਤਾਂ ਘੜੀਆਂ ਜਾ ਰਹੀਆਂ ਵਾ, ਜਿਹੜਾ ਕਿਸਾਨ ਜਥੇਬੰਦੀ ਜਿਹੜੀ ਕਦੇ ਵੀ ਜਿਹੜੀ ਆ ਉਹ ਬਰਦਾਸ਼ਤ ਨਹੀਂ ਕਰੂਗੀ। ਅਸੀਂ ਇਹਨਾਂ ਬਿੱਲਾਂ ਨੂੰ ਰੱਦ ਕਰਵਾਉਣ ਤੋਂ ਬਗੈਰ ਸਾਨੂੰ ਕੋਈ ਵੀ ਜਿਹੜਾ ਵਾ ਹੋਰ ਸੋਧਾਂ ਸਾਧਾਂ ਜਿਹੜੀਆਂ ਮਨਜ਼ੂਰ ਨਹੀਂ ਗੀਆਂ, ਕਿਉਂਕਿ ਭਾਜਪਾ ਦੇ ਆਗੂ ਬਾਰ-ਬਾਰ ਬਿਆਨ ਦੇ ਕੇ ਕਦੀ ਇਹ ਕਹਿੰਦੇ ਆ ਵੀ ਇਹ ਕਿਸਾਨਾਂ ਦੇ ਹੱਕ ਦੇ ਵਿੱਚ ਆ, ਅਸੀਂ ਸੋਧਾਂ ਕਰਨ ਲਈ ਤਿਆਰ ਆ। ਬਿਲਕੁਲ ਸਾਨੂੰ ਸੋਧਾਂ ਮਨਜ਼ੂਰ ਨਹੀਂ। ਅਸੀਂ ਪੂਰਨ ਰੂਪ ਦੇ ਵਿੱਚ ਜਿਹੜੇ ਆ ਇਹ ਬਿੱਲ ਆ ਇਹਨਾਂ ਨੂੰ ਰੱਦ ਕਰਨ ਦੀ ਮੰਗ ਕਰਦੇ ਕੋਈ ਇਹਨਾਂ ਤੋਂ ਬਗੈਰ ਸਾਡਾ ਜਿਹੜਾ ਵਾ ਕਿਸਾਨੀ ਕਿੱਤਾ ਬਚਣਾ ਹੀ ਨਹੀਂਗਾ। ਕਦੀ ਮੋਦੀ ਸਾਹਿਬ ਨੇ ਕਹਿੰਦੇ ਆ ਵੀ ਕਿਸਾਨੀ ਕਿੱਤੇ ਦੇ ਵਿੱਚ ਅਸੀਂ ਨਿੱਜੀਕਰਨ ਦਾ ਜਿਹੜਾ ਨਿਵੇਸ਼ ਕਰਨ ਦੀ ਜਿਹੜੀ ਆ ਸੋਚ ਰਹੇ ਆ, ਨਿੱਜੀ ਨਿਵੇਸ਼ ਕਰਵਾ ਰਹੇ ਆ। ਅਸੀਂ ਉਹਨਾਂ ਨੂੰ ਪੁੱਛਣਾ ਚਾਹੁੰਦੇ ਵੀ ਖੇਤੀ ਤਾਂ ਸਾਡਾ ਪਹਿਲਾਂ ਹੀ ਨਿੱਜੀ ਆ, ਇਹ ਧੰਦਾ ਹੀ ਸਾਡਾ ਨਿੱਜੀ, ਇਹਦੇ ਵਿੱਚ ਨਿਵੇਸ਼ ਤੁਸੀਂ ਕੀ ਕਰਵਾਉਣਾ? ਇੱਥੋਂ ਸਾਫ਼ ਜ਼ਾਹਰ ਹੁੰਦਾ ਵੀ ਅਡਾਨੀਆਂ ਅੰਬਾਨੀਆਂ ਦਾ ਕਬਜ਼ਾ ਕਰਵਾ ਕੇ ਤੇ ਖੇਤੀ ਸਾਡੇ ਹੱਥਾਂ 'ਚੋਂ ਬਾਹਰ ਕੱਢ ਕੇ ਤੇ ਇਹਦੇ ਤੇ ਕਬਜ਼ਾ ਕਰਾ ਰਹੇ, ਕਿਸਾਨੀ ਨੂੰ ਪੂਰੀ ਤਰ੍ਹਾਂ ਤਬਾਹ ਕਰਨ ਤੇ ਜਿਹੜੀ ਆ ਉਹ ਤੁਲੀ ਹੋਈ ਆ। ਇਸ ਕਰਕੇ ਸਾਡਾ ਅੰਦੋਲਨ ਜਿਹੜਾ ਵਾ ਲਗਾਤਾਰ ਚੜ੍ਹਦੀ ਕਲਾ ਨਾਲ ਵੱਧ ਰਿਹਾ ਵਾ। ਕਦੀ ਅੰਦੋਲਨ ਬਾਰੇ ਨਕਸਲਵਾਦੀ, ਕਦੀ ਅੱਤਵਾਦੀ, ਕਦੀ ਵੱਖਵਾਦੀ, ਕਦੇ ਕਈ ਕੁਛ ਕਹਿ ਕੇ ਤੈਨੂੰ ਭੰਡਿਆ ਜਾ ਰਿਹਾ, ਜਦ ਕਿ ਇਸ ਪੂਰਨ ਰੂਪ ਸੌ ਪਰਸੈਂਟ ਜਿਹੜੇ ਕਿਸਾਨ ਤੇ ਕਿਸਾਨਾਂ ਦੇ ਬੱਚੇ, ਕਿਸਾਨਾਂ ਦੀਆਂ ਬੀਬੀਆਂ ਬੱਚੀਆਂ ਜਿਹੜੀਆਂ ਸਾਡੀਆਂ ਮਾਵਾਂ, ਉਹ ਇਸ ਅੰਦੋਲਨ ਦੇ ਵਿੱਚ ਜਿਹੜੀਆਂ ਵਾ ਉਹ ਅੱਤ ਦੀ ਸਰਦੀ ਹੋਣ ਦੇ ਬਾਵਜੂਦ ਵੀ ਉਹ ਇਹਦੇ ਸ਼ਮੂਲੀਅਤ ਕਰ ਰਹੀਆਂ ਵਾ, ਪੂਰੇ ਮਜ਼ਦੂਰ ਦੇ ਆਮ ਵਰਗ 'ਚ ਸ਼ਮੂਲੀਅਤ ਕਰ ਰਿਹਾ ਵਾ। ਤੇ ਜੇ ਕਿਸਾਨਾਂ ਦਾ ਨਾ ਆਵੇ ਜਾਂ ਇੱਕ ਹੋਰ ਕਿਸੇ ਕਿਸਮ ਦਾ ਹੋਵੇ ਤੇ ਫਿਰ ਐਡੀ ਵੱਡੀ ਜਿਹੜੀ ਆ ਪੱਧਰ ਤੇ ਹੋ ਨਹੀਂ ਸਕਦਾ। ਇਹ ਜਿੰਨੇ ਆਪਣੇ ਜਿਹੜੇ ਆ ਸਾਡੇ ਜੱਟ ਦਾ ਗੱਡਾ ਵਾ, ਜਿਹਨੂੰ ਅਸੀਂ ਟਰੈਕਟਰ ਕਹਿੰਦੇ, ਇਹਨਾਂ ਸਾਧਨਾਂ ਦੇ ਉੱਤੇ ਅਸੀਂ ਲੈ ਕੇ ਆਪਣੇ ਗੱਡੇ ਜਿਹੜੇ ਆ ਰਵਾਇਤੀ ਜਿਹੜੇ ਸਾਡੇ ਗੱਡੇ ਆ, ਉਹਨਾਂ ਨੂੰ ਲੈ ਕੇ ਦਿੱਲੀ ਧਰਨੇ ਨੂੰ ਜਿਹੜਾ ਕੂਚ ਕੀਤਾ ਤੇ ਇਹਨਾਂ ਗੱਡਿਆਂ ਦੇ ਮਗਰ ਜਿਹੜੀਆਂ ਟਰਾਲੀਆਂ ਸਾਡੀਆਂ ਪਾਈਆਂ, ਉਹਨਾਂ ਨੂੰ ਅਸੀਂ ਆਪਣਾ ਘਰ ਬਣਾ ਕੇ ਤੇ ਉੱਥੇ ਵਧੀਆ ਤਰੀਕੇ ਨਾਲ ਜਿਹੜਾ ਚਲਾ ਚਲਾ ਰਹੇ ਹਾਂ, ਪੂਰੀ ਸਰਦੀ ਦਾ ਮੁਕਾਬਲਾ ਕਰਕੇ ਤੇ ਮੋਦੀ ਨੂੰ ਜਿਹੜਾ ਵਾ ਬਿਲਕੁਲੋਂ ਅਸੀਂ ਇਹ ਬਿੱਲ ਰੱਦ ਕਰਨ ਵਾਸਤੇ ਜਿਹੜਾ ਮਜਬੂਰ ਕਰਾਂਗੇ।
ਚੱਬਾ ਸਾਹਿਬ, ਪਰ ਦੋ ਤਿੰਨ ਦਿਨ ਪਹਿਲਾਂ ਬਾਰਿਸ਼ ਬਹੁਤ ਜ਼ਿਆਦਾ ਹੋਈ ਸੀਗੀ, ਤਾਂ ਇਸ ਜਗ੍ਹਾ ਦੇ ਉੱਪਰ ਤੁਹਾਡੇ ਕੋਲ ਕਿਹੜੇ ਪੱਕੇ ਪ੍ਰਬੰਧ ਨੇ ਇਸ ਜਗ੍ਹਾ ਦੇ ਉੱਪਰ? ਤਾਂ ਫਿਰ ਰਜਾਈਆਂ ਕੰਬਲ ਤੁਹਾਡੇ ਗਿੱਲੇ ਨਹੀਂ ਸੀ, ਅੱਗ ਉਹ ਵੀ ਬੁਝ ਗਈ, ਫਿਰ ਕਿੰਨੇ ਕਿੰਨਾ ਹਾਲਾਤਾਂ ਦੇ ਵਿੱਚ ਮੁਸ਼ਕਲਾਂ ਦੇ ਵਿੱਚ ਬੈਠਣਾ ਪੈਂਦਾ? ਔਰ ਸਵਾਲ ਇਹ ਕਿ ਕੀ ਇਹ ਕੇਂਦਰ ਸਰਕਾਰ ਨੂੰ ਇਹ ਦਿਸਦੀਆਂ ਨਹੀਂ ਗੱਲਾਂ?
ਬਿਲਕੁਲ ਜੀ, ਕੇਂਦਰ ਸਰਕਾਰ ਨੂੰ ਇਹ ਜਿਹੜੇ ਕਿਸਾਨ ਮਜ਼ਦੂਰ ਦੇ ਆਮ ਵਰਗਿਆ ਉਦੋਂ ਦਿਖਦਾ ਜਦੋਂ ਇਹਨਾਂ ਵੋਟਾਂ ਲੈਣੀਆਂ ਹੁੰਦੀਆਂ। ਵੋਟਾਂ ਦੇ ਵਿੱਚ ਸਿਆਸੀ ਲਾਹਾ ਲੈਣ ਲਈ ਇਹਨਾਂ ਲੋਕਾਂ ਕੋਲ ਵੋਟਾਂ ਲੈ ਕੇ ਤੇ ਆਪਣੀਆਂ ਰਾਜਗੱਦੀਆਂ ਲੈਣ ਵਾਸਤੇ ਲੋਕ ਜ਼ਰੂਰ ਦੇਖਦੇ ਆ, ਪਰ ਇੰਨੀ ਸਰਦੀ ਤੇ ਬਾਰਿਸ਼ ਦੇ ਵਿੱਚ ਇਹ ਕਿਸਾਨ ਮਜ਼ਦੂਰ ਭਿੱਜ ਜਾਣ, ਬਿਮਾਰ ਹੋ ਜਾਣ, ਇਹ ਮੋਦੀ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਨਹੀਂ ਦਿਖਾਈ ਦਿੰਦਾ। ਇਹ ਬਾਰਿਸ਼ ਦੇ ਨਾਲ ਸਾਡੇ ਕੰਬਲ ਵੀ ਗਿੱਲੇ ਹੋਏ, ਗੱਦੇ ਵੀ ਗਿੱਲੇ ਹੋਏ, ਪਰ ਸਾਨੂੰ ਜਿਹੜਾ ਪਿੰਡ ਵਾਸੀਆਂ ਨੇ ਤੇ ਸਾਰਾ ਜਿਹੜਾ ਸਾਨੂੰ ਜਥੇਬੰਦੀ ਨੇ ਪੂਰਾ ਸਹਿਯੋਗ ਕਰਕੇ ਇਹ ਸਾਹੀਂ ਫਿਰ ਬਦਲੀ ਕਰਕੇ ਕੰਬਲ ਤੇ ਗੱਦੇ ਜਿਹੜੇ ਦੁਬਾਰਾ ਲਿਆ ਕੇ ਤੇ ਆਪਣਾ ਦੂਜੇ ਸੁਕਾਏ ਆ ਆਪਣੇ ਐ ਕਰਕੇ ਤੇ ਪ੍ਰਬੰਧਾਂ ਨਾਲ ਕਰਕੇ, ਤੇ ਇਸ ਕਰਕੇ ਪਿੰਡ ਵਾਸੀਆਂ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਸਮਾਜ ਸੇਵੀ ਸੰਸਥਾਵਾਂ ਦਾ ਵੀ ਅਸੀਂ ਧੰਨਵਾਦ ਕਰਦੇ ਜਿਨ੍ਹਾਂ ਨੇ ਪੂਰੇ ਵਧੀਆ ਤਰੀਕੇ ਨਾਲ ਲੰਗਰ ਚਲਾਇਆ ਹੋਇਆ ਤੇ ਪਿੰਡ ਵਾਸੀ ਇਸ ਧਰਨੇ ਨੂੰ ਆਮ ਇਲਾਕਾ ਵਾਸੀ ਜਿਹੜੇ ਆ ਪੂਰਾ ਸਹਿਯੋਗ ਦੇ ਕੇ ਤੇ ਧਰਨੇ ਨੂੰ ਸਫਲ ਕਰਨ ਵਾਸਤੇ।
ਚੱਬਾ ਸਾਹਿਬ, ਲੱਕੜ ਦਾ ਜਿਵੇਂ ਲੱਕੜਾਂ ਲਗਾਤਾਰ ਤੁਸੀਂ ਅੱਗ ਬਾਲ ਰਹੇ ਹੋ ਇੱਥੇ, ਲੱਕੜਾਂ ਦਾ ਪ੍ਰਬੰਧ ਇੱਕ ਤੇ ਬਾਲਣ ਦਾ ਪ੍ਰਬੰਧ ਸੀ ਤੇ ਲੰਗਰ ਤਿਆਰ ਹੋ ਰਿਹਾ ਸੀਗਾ, ਇਹ ਇਹਨਾਂ ਲੱਕੜਾਂ ਦਾ ਪ੍ਰਬੰਧ ਕਿੱਥੋਂ ਕੀਤਾ?
ਵੀ ਇਹ ਲੱਕੜਾਂ ਵੀ ਜਿਹੜੇ ਆਮ ਸਾਡੇ ਵਲੰਟੀਅਰ ਤੇ ਪਿੰਡ ਵਾਸੀ ਆ ਘਰ ਘਰ ਤੋਂ ਜਾ ਕੇ ਜੇ ਜਿਹੜਾ ਵਾ ਲੱਕੜਾਂ ਤੇ ਹੋਰ ਸਮਾਨ ਦਾ ਜਿਹੜਾ ਵਾ ਇਹ ਅੱਗ ਵਾਸਤੇ ਤੇ ਰਾਸ਼ਨ ਪਾਣੀ ਵਾਸਤੇ ਜਿਹੜਾ ਪ੍ਰਬੰਧ ਕਰਦੇ ਆ, ਬਖੂਬੀ ਉਹ ਡਿਊਟੀ ਜਿਹੜੀ ਆ ਰੋਜ਼ ਆਪਣੀ ਜਿਹੜੀ ਆ ਨਿਭਾ ਰਹੇ ਆ। ਇਹ ਘਰ ਘਰ ਚੋਂ ਬਾਲਣ ਆ ਕੇ ਤੇ ਇਸੇ ਜਿਹੜੇ ਧਰਨਾਕਾਰੀ ਆਉਂਦੇ ਆ ਉਹਨਾਂ ਦੇ ਸਰਦੀ ਤੋਂ ਬਚਣ ਵਾਸਤੇ ਪ੍ਰਬੰਧ ਕੀਤਾ ਜਾ ਰਿਹਾ।
ਪੰਧੇਰ ਸਾਹਿਬ, ਆਪਣੇ ਚੱਬਾ ਸਾਹਿਬ, ਜਿਹੜੀ ਸਰਦੀ ਆ ਦਸੰਬਰ ਦੇ ਵਿੱਚ ਜਿਹੜੀ ਪੱਚੀ ਤੋਂ ਬਾਅਦ ਸਰਦੀ ਇੱਕਦਮ ਫਿਰ ਵੱਧ ਜਾਣੀ ਆ, ਅਗਲੇ ਦਿਨਾਂ ਦੇ ਵਿੱਚ ਸਰਦੀ ਆ, ਤੇ ਸ਼ੁਰੂਆਤ ਹੀ ਹੈ ਸਰਦੀ ਦੀ, ਤਾਂ ਫਿਰ ਅਗਲੇ ਦਿਨ ਔਖੇ ਨਹੀਂ ਹੋ ਸਕਦੇ ਸਰਦੀ?
ਦਿਨ ਤਾਂ ਜ਼ਰੂਰ ਔਖੇ ਹੋਣਗੇ, ਸਰਦੀ ਵੀ ਵਧੇਗੀ, ਪਰ ਕਿਸਾਨਾਂ ਦਾ ਮਨੋਬਲ ਜਿਹੜਾ ਕਦੀ ਵੀ ਡਿੱਗੂਗਾ ਨਹੀਂ, ਕਿਉਂਕਿ ਕਿਸਾਨਾਂ ਦੀ ਹੋਂਦ ਦੀ ਲੜਾਈ, ਆਪਣੀ ਖੇਤੀ ਕਿੱਤੇ ਦੀ ਲੜਾਈ ਆ। ਅਸੀਂ ਲਗਾਤਾਰ ਲੜਾਂਗੇ, ਚਾਹੇ ਸਰਦੀ ਆਵੇ, ਗਰਮੀ ਆਵੇ, ਮੀਂਹ ਆਵੇ, ਹਨੇਰੀ ਆਵੇ, ਝੱਖੜ ਆਵੇ, ਸਾਡਾ ਮਨ ਮਨੋਬਲ ਜਿਹੜਾ ਕਦੀ ਵੀ ਨਹੀਂ ਡਿੱਗੇਗਾ। ਐ ਪੂਰੀ ਤਿਆਰੀ ਕਰਕੇ ਬੈਠੇ ਹਾਂ ਅਸੀਂ, ਆਪਣੇ ਬਿੱਲ ਰੱਦ ਕਰਾਉਣ ਤੱਕ ਜੋ ਵੀ ਕੁਰਬਾਨੀ ਪਾਈ ਕਰਨੀ ਪਈ ਕਰਾਂਗੇ।
ਰੇਲ ਰੋਕੋ ਅੰਦੋਲਨ ਜਿਹੜਾ ਸੀ, ਭਾਵੇਂ ਕਿ ਸਾਰੇ ਤੁਹਾਡੇ ਆਗੂ ਕਾਰਕੁਨ ਦਿੱਲੀ ਚਲੇ ਗਏ ਨੇ, ਇੱਥੇ ਫਿਰ ਰੇਲ ਰੋਕੋ ਜਾਰੀ ਰੱਖਣ ਦਾ ਫੈਸਲਾ ਲਿਆ ਸੀਗਾ ਜਥੇ?
ਬਿਲਕੁਲ, ਸਾਡੀ ਜਥੇਬੰਦੀ ਵੱਲੋਂ ਇਹ ਚੌਵੀ ਤਰੀਕ ਤੋਂ ਜੋ ਰੇਲ ਰੋਕੋ ਅੰਦੋਲਨ ਦੇਵੀਦਾਸਪੁਰੇ ਤੋਂ ਸ਼ੁਰੂ ਕੀਤਾ, ਅੱਜ ਗਹਿਰੀ ਮੰਡੀ ਦੇ ਵਿੱਚ ਬੈਠੇ ਆ, ਇਹ ਲਗਾਤਾਰ ਸਾਡਾ ਜਾਰੀ ਆ ਤੇ ਲਗਾਤਾਰ ਜਾਰੀ ਰਹੂਗਾ, ਕਿਉਂਕਿ ਮਾਲ ਗੱਡੀਆਂ ਨੂੰ ਅਸੀਂ ਛੋੜ ਦਿੱਤੀ ਆ, ਪੈਸੰਜਰ ਗੱਡੀਆਂ ਨੂੰ ਸਾਡੀ ਜਥੇਬੰਦੀ ਦਾ ਫੈਸਲਾ ਵਾ ਵੀ ਉਹ ਜਥੇ ਆਪਣਾ ਪੈਸੰਜਰ ਗੱਡੀ ਜਿਹੜੀ ਨਹੀਂ ਲੰਘਣ ਦੇਵਾਂਗੇ। ਉਸੇ ਤਰ੍ਹਾਂ ਅਸੀਂ ਅੱਜ ਇਸ ਪਾਰਕ ਦੇ ਵਿੱਚ ਬਹਿ ਕੇ ਤੇ ਆਪਣਾ ਅੰਦੋਲਨ ਜਿਹੜਾ ਪੂਰੀ ਤਰ੍ਹਾਂ ਜਿਹੜਾ ਵਾ ਉਹ ਗਰਮ ਰੱਖਿਆ ਹੋਇਆ ਜੀ।
ਚੱਬਾ ਸਾਹਿਬ, ਅਗਲਾ ਜੱਥਾ ਕਦੋਂ ਜਾ ਰਿਹਾ ਤੇ ਜਿਹੜੀ ਇਸ ਤਰ੍ਹਾਂ ਸਰਦੀ ਵਧੀ, ਬਾਰਿਸ਼ ਉੱਥੇ ਵੀ ਹੋਈ ਸੀ, ਤਾਂ ਇੱਥੋਂ ਜਿਹੜੀਆਂ ਹੁਣ ਜੱਥਾ ਗਿਆ ਸੀ ਜਾਂ ਤੁਹਾਨੂੰ ਇੱਥੋਂ ਸਮਾਨ ਭੇਜਣਾ ਪਿਆ, ਰਜਾਈਆਂ ਕੰਬਲ ਵਗੈਰਾ, ਜੋ ਸਰਦੀ ਬਹੁਤ ਜ਼ਿਆਦਾ ਜਿਵੇਂ ਪਈ?
ਬਿਲਕੁਲ ਜੀ, ਸਾਡਾ ਜਥਾ ਜਿਹੜਾ ਗਿਆਰਾਂ ਤਰੀਕ ਨੂੰ ਅਸੀਂ ਪੰਧੇਰ ਸਾਹਿਬ ਦੀ ਤੇ ਪੰਨੂ ਸਾਹਿਬ ਦੀ ਅਗਵਾਈ 'ਚ ਭੇਜਿਆ, ਪੂਰੇ ਪ੍ਰਬੰਧ ਕਰਕੇ ਤਰਪਾਲਾਂ ਦਾ, ਟਰਾਲੀਆਂ ਦੇ ਉੱਤੇ ਤਰਪਾਲਾਂ ਡਬਲ ਡਬਲ ਜਿਹੜੀਆਂ ਵਾ ਤਰਪਾਲਾਂ ਪਾ ਕੇ, ਵਾਟਰਪ੍ਰੂਫ ਪਾ ਕੇ ਤੇ ਉਹਨਾਂ ਨੂੰ ਘਰ ਬਣਾ ਕੇ ਭੇਜਿਆ, ਉੱਥੇ ਵੀ ਤਰਪਾਲਾਂ ਦਾ ਪ੍ਰਬੰਧ ਕਰਕੇ ਭੇਜਿਆ। ਤੇ ਇਸੇ ਤਰ੍ਹਾਂ ਜਿਹੜਾ ਲੰਬਾ ਸਮਾਂ ਸਾਡਾ ਚੱਲਣਾ ਤੇ ਅਗਲਾ ਜਥਾ ਜਿਹੜਾ ਵਾ ਅਸੀਂ ਚੌਵੀ ਪੱਚੀ ਤਰੀਕ ਨੂੰ ਜਿਹੜਾ ਵਾ ਉਹ ਅਸੀਂ ਗੁਰਦਾਸਪੁਰ, ਹੁਸ਼ਿਆਰਪੁਰ ਤੇ ਆਪਣਾ ਹਰਗੋਬਿੰਦਪੁਰ ਸਾਹਿਬ ਦਾ ਜਿਹੜਾ ਵਾ ਉਹ ਜਥਾ ਰਵਾਨਾ ਕਰ ਰਹੇ ਹਾਂ। ਇਹਦੋਂ ਅੱਗੇ ਜਿਹੜਾ ਗਿਆਰਾਂ ਜਨਵਰੀ ਨੂੰ ਸਾਡਾ ਅੰਮ੍ਰਿਤਸਰ ਤੋਂ ਜਥਾ ਤੁਰੇਗਾ। ਇਸੇ ਤਰ੍ਹਾਂ ਬਾਰ-ਬਾਰ ਦੂਜੇ ਜ਼ਿਲ੍ਹਿਆਂ ਤੋਂ ਜਿਹੜੇ ਪਹਿਲੇ ਆਉਂਦੇ ਉਹ ਵੀ ਬਾਰ-ਬਾਰ ਵੱਖਰੀ ਤਰ੍ਹਾਂ ਦੇ ਜਿਹੜੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਆਪਣੀਆਂ ਟਰੈਕਟਰ ਟਰਾਲੀਆਂ ਲੈ ਕੇ ਤੇ ਦਿੱਲੀ ਨੂੰ ਕੂਚ ਕਰਨਗੇ, ਲਗਾਤਾਰ ਕਰਦੇ ਰਹਿਣਗੇ ਜੀ।
ਚੱਬਾ ਸਾਹਿਬ, ਧੁੱਪ ਭਾਵੇਂ ਚੜੀ ਪਰ ਲਗਾਤਾਰ ਜਿਹੜੀ ਠੰਡੀ ਹਵਾ ਚੱਲਦੀ ਹੈ, ਤਾਂ ਅਜਿਹੇ ਦੇ ਵਿੱਚ ਤੁਸੀਂ ਇਸ ਜਗ੍ਹਾ ਦੇ ਉੱਤੇ ਜ਼ਿਆਦਾ ਇਕੱਠ ਨਹੀਂ ਕਰਦੇ ਕਿ ਸਾਰਿਆਂ ਨੂੰ ਹੁਣ ਕਹਿ ਰਹੇ ਹੋ ਕਿ ਦਿੱਲੀ ਵੱਲ ਜਾਣ ਦੀ ਤਿਆਰੀ ਕਰ ਰਹੇ ਹੋ?
ਬਿਲਕੁਲ ਜੀ, ਇੱਥੇ ਅਸੀਂ ਜਿਹੜੇ ਆ ਗਿਣਤੀ ਮੁਤਾਬਕ ਵਲੰਟੀਅਰ ਹੀ ਮੰਗਵਾ ਰਹੇ ਆ, ਬਾਕੀ ਸਾਡੀ ਜਿਹੜੀ ਆ ਪੂਰੀ ਤਰ੍ਹਾਂ ਜਿਹੜੀ ਆ ਦਿੱਲੀ ਧਰਨੇ ਦੀ ਤਿਆਰੀ ਚੱਲ ਰਹੀ ਆ। ਪਿੰਡ ਪਿੰਡ ਮੀਟਿੰਗਾਂ ਲੱਗ ਰਹੀਆਂ, ਜ਼ੋਨ ਆਗੂਆਂ ਦੀਆਂ ਡਿਊਟੀਆਂ ਲਾ ਕੇ ਤੇ ਪੂਰੀ ਤਰ੍ਹਾਂ ਜਿਹੜੀ ਆ ਜ਼ਿਲ੍ਹੇ ਦੇ ਵਿੱਚ, ਦੂਜੇ ਜ਼ਿਲ੍ਹਿਆਂ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਅਸੀਂ ਜਿਹੜੀ ਆ ਦਿੱਲੀ ਧਰਨੇ ਨੂੰ ਕਾਮਯਾਬ ਕਰਨ ਵਾਸਤੇ ਜਿਹੜੀ ਉੱਥੋਂ ਦੀਆਂ ਤਿਆਰੀਆਂ ਜਿਹੜੀਆਂ ਮੀਟਿੰਗਾਂ ਲਾ ਕੇ ਮੁਕੰਮਲ ਰੂਪ ਚ ਕਰ ਰਹੇ ਹਾਂ ਜੀ।
ਹੋਰ ਵੀ ਕਿਸਾਨ ਆਗੂ ਨੇ ਜਿਹੜੇ ਇੱਥੇ ਲਗਾਤਾਰ ਬੈਠੇ ਨੇ, ਗੱਲਬਾਤ ਕਰਦੇ। ਕੀ ਨਾਮ ਹੈ ਸਰ ਤੁਹਾਡਾ ਜੀ?
ਜਸਬੀਰ ਸਿੰਘ ਜੀ।
ਜਸਵੀਰ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਕਿ ਗਰਮੀ ਦੇ ਵਿੱਚੋਂ, ਅੱਤ ਦੀ ਗਰਮੀ ਸੀ ਜਦੋਂ ਇਹ ਪ੍ਰੋਟੈਸਟ ਸ਼ੁਰੂ ਹੋਇਆ ਸੀ ਤੇ ਅੱਤ ਦੀ ਸਰਦੀ ਆ ਗਈ ਆ, ਕਿਸਾਨਾਂ ਨੂੰ ਕਿਹੜੀਆਂ-ਕਿਹੜੀਆਂ ਔਕੜਾਂ ਦਾ ਜਿਹੜੀਆਂ ਹੁਣ ਝੱਲਣੀਆਂ ਪੈ ਰਹੀਆਂ, ਜਿਹੜੀਆਂ ਸਰਦੀ ਪਿਛਲੇ ਦਿਨਾਂ ਤੋਂ ਲਗਾਤਾਰ ਵਧੀ ਹੈ?
ਔਕੜਾਂ ਜਿੰਨੀਆਂ ਮਰਜ਼ੀ ਆਉਣ ਜੀ, ਸਭ ਝੱਲਣ ਵਾਸਤੇ ਤਿਆਰ ਹੈ। ਜਿੰਨੇ ਚਿਰ ਤੱਕ ਸਾਡਾ ਸੰਘਰਸ਼ ਚੱਲੂ ਚਲਾਵਾਂਗੇ ਜੀ। ਕਿਸਾਨ ਮਜ਼ਦੂਰ ਸੰਘਰਸ਼ ਜਿੰਦਾਬਾਦ। ਜਿੰਨਾ ਚਿਰ ਤੱਕ ਚੱਲੂ ਚਲਾਵਾਂਗੇ, ਲੰਬਾ ਸਮਾਂ ਚੱਲੇ, ਜਿੰਨਾ ਚਿਰ ਵੀ ਤੱਕ ਚੱਲੂ ਚਲਾਵਾਂਗੇ ਜੀ।
ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਕੇਂਦਰ ਸਰਕਾਰ ਕਿਉਂ ਨਹੀਂ ਤੁਹਾਨੂੰ ਲੱਗਦਾ ਮੰਨ ਰਹੀ? ਸਿਰਫ ਮੀਟਿੰਗਾਂ ਜ਼ਰੂਰ ਹੋਈਆਂ ਪਰ ਗੱਲਬਾਤ ਕੋਈ ਨਹੀਂ ਹੋਈ। ਹਾਲਾਂਕਿ ਉਸ ਤੋਂ ਬਾਅਦ ਇਲਜ਼ਾਮ ਹੋਰ ਕਈ ਕੇਂਦਰੀ ਮੰਤਰੀਆਂ ਦੇ ਬਿਆਨ ਵੀ ਤੁਸੀਂ ਸੁਣੇ ਹੋਣੇ, ਉਸ ਤਰ੍ਹਾਂ ਦੇ ਲੱਗਣੇ ਸ਼ੁਰੂ ਹੋ ਗਏ ਨੇ।
ਇਲਜ਼ਾਮ ਕੇ ਲਾਉਂਦੇ ਜੀ, ਸੰਘਰਸ਼ ਫੇਲ ਕਰਨ ਵਾਸਤੇ ਲਾ ਰਹੇ ਨੇ, ਪਰ ਸਾਡੇ ਲੀਡਰ ਆ ਜੋ ਸਾਡੇ ਆਗੂ ਸਾਹਿਬਾਨ ਨੇ, ਸਭ ਬਹੁਤ ਸਮਝਦਾਰ ਨੇ ਜੀ। ਕੋਸ਼ਿਸ਼ ਕਰਾਂਗੇ ਪੂਰਾ ਲੰਬਾ ਸੰਘਰਸ਼ ਚਲਾਉਣ ਤੱਕ ਜੀ।
ਇਸ ਜਗ੍ਹਾ ਦੇ ਉੱਤੇ ਜਿਹੜੇ ਸਰਦੀ ਦੇ ਜਿਹੜੇ ਪ੍ਰਬੰਧ ਨੇ ਤੁਸੀਂ ਆਪ ਜਿਹੜੇ ਕੀਤੇ ਨੇ, ਇਸ ਇਸ ਦੇ ਨਾਲ ਤੁਹਾਡਾ ਜਿਹੜਾ ਸੰਘਰਸ਼ ਜਿਹੜਾ ਇਹ ਲਗਾਤਾਰ ਕੰਟੀਨਿਊ ਰਹਿ ਸਕਦਾ ਕਿ ਹੋਰ ਵੀ ਪ੍ਰਬੰਧ ਕਰਨੇ ਪੈਣਗੇ?
ਲੋੜ ਪਈ ਤੇ ਕਰਾਂਗੇ ਜੀ, ਹੋਰ ਸਾਰੇ ਪ੍ਰਬੰਧ ਕਰਾਂਗੇ ਜੀ।
ਮੈਂ ਜਥੇਬੰਦੀ ਵੱਲੋਂ ਇਹ ਫੈਸਲਾ, ਜੋ ਜਥੇਬੰਦੀ ਨੇ ਫੈਸਲਾ ਕੀਤਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ, ਲਗਾਤਾਰ ਜਿਹੜੇ ਦਿੱਲੀ ਵੱਲ ਤਿਆਰੀ ਹੋ ਕੇ ਜਥੇ ਦੀ ਰੂਪ ਦੇ ਵਿੱਚ ਜੋ ਡਿਊਟੀ ਲੱਗੀ ਆ ਜਥੇ ਦੀਆਂ, ਜੋ ਇੱਥੋਂ ਗਹਿਰੀ ਮੰਡੀ ਤੋਂ ਜਥਾ ਜਦੋਂ ਆ ਕੇ ਸ਼ਾਮਲ ਹੋ ਕੇ ਇੱਥੋਂ ਰਵਾਨਾ ਹੁੰਦਾ ਵਾ, ਤੇ ਉਹਦੇ ਮੁਤਾਬਕ ਹੀ ਅਸੀਂ ਜਿਹੜਾ ਵਾ ਚਲਾ ਰਹੇ ਆ। ਜਥੇਬੰਦੀ ਦੇ ਫੈਸਲੇ ਮੁਤਾਬਕ ਇਹ ਲੰਮਾ ਸੰਘਰਸ਼ ਚੱਲੂਗਾ, ਕੋਈ ਇੱਕ ਦਿਨ ਦਾ ਨਹੀਂ ਆ, ਅਖੀਰਲਾ ਨਹੀਂ ਪੜਾਅ ਵਾ, ਲੰਮਾ ਸੰਘਰਸ਼ ਅਸੀਂ ਚਲਾਉਣਾ ਵਾ।
ਜੋਗਾ ਸਿੰਘ ਜੀ, ਸਰਦੀ ਜਿਹੜੀ ਆ, ਜਿਹੜਾ ਪਿਛਲੇ ਤਿੰਨ ਚਾਰ ਦਿਨਾਂ ਤੋਂ ਅਚਾਨਕ ਸਰਦੀ, ਘਰਾਂ ਦੇ ਵਿੱਚ ਜਿਹੜੇ ਲੋਕ ਬੈਠੇ ਨੇ ਉਹਨਾਂ ਨੂੰ ਮੁਸ਼ਕਲ ਹੋ ਰਹੀ। ਤੁਸੀਂ ਤੇ ਓਪਨ 'ਚ ਬੈਠੇ ਜੇ, ਚਾਰੇ ਪਾਸੇ ਓਪਨ ਦੇ ਵਿੱਚ, ਤਾਂ ਫਿਰ ਕਿਵੇਂ ਦੇ ਪ੍ਰਬੰਧ ਜਿਹੜੇ ਤੁਹਾਨੂੰ ਕਰਨੇ ਪੈ ਰਹੇ, ਕੋਈ ਔਖਿਆਈਆਂ ਕੀ ਕੀ ਨੇ?
ਵੇਖੋ, ਔਖਿਆਈ ਸਾਨੂੰ ਕੋਈ ਨਹੀਂ ਇਹੋ ਜਿਹੀ ਠੰਡ ਦੇ ਮੌਸਮ ਦੇ ਵਿੱਚ, ਕਿਉਂਕਿ ਲੋਕਾਂ ਵੱਲੋਂ ਬਹੁਤ ਹੀ ਸਾਨੂੰ ਯੋਗਦਾਨ ਮਿਲ ਰਿਹਾ ਵਾ, ਮੋਰਚਿਆਂ ਨੂੰ ਬਲ ਮਿਲ ਰਿਹਾ ਵਾ। ਅਗਲੇ ਦਿਨਾਂ ਦੇ ਵਿੱਚ ਗੁਰੂ ਸਾਹਿਬਾਂ ਦੇ ਜੋੜ ਮੇਲੇ ਆ ਰਹੇ, ਸ਼ਹੀਦੀ ਦਿਨ ਆ ਰਹੇ ਆ ਛੋਟੇ ਸਾਹਿਬਜ਼ਾਦਿਆਂ ਦਾ। ਇਹ ਤੋਂ ਵੱਡੀ ਕੋਈ ਠੰਡ ਨਹੀਂ ਆ। ਜੇ ਸਾਡੇ ਛੋਟੇ ਸਾਹਿਬਜ਼ਾਦੇ ਆ ਸ਼ਹੀਦ ਜਿਹੜੇ ਹੋਏ ਆ, ਨੀਹਾਂ ਦੇ ਵਿੱਚ ਚਿਣੇ ਗਏ, ਗੁਰੂ ਸਾਹਿਬ ਦੀਆਂ ਲਾਡਲੀਆਂ ਫੌਜਾਂ ਬੈਠੀਆਂ ਵਾ, ਗੁਰੂ ਗੋਬਿੰਦ ਸਿੰਘ ਦੀਆਂ ਫੌਜਾਂ ਬੈਠੀਆਂ ਲਾਡਲੀਆਂ, ਕਿਉਂਕਿ ਅਸੀਂ ਹੱਕ ਤੇ ਸੱਚ ਦੀ ਲੜਾਈ ਦੇ ਲੜ ਰਹੇ ਆ। ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਅੱਜ ਜਿਹੜਾ ਕਿਰਤੀ ਲੋਕ ਨੇ, ਅੱਜ ਉਹਨਾਂ ਨਾਲ ਵੀ ਧੱਕਾ ਵਾ, ਜਿਹੜਾ ਕਿ ਅੱਜ ਸਮੇਂ-ਸਮੇਂ ਦੀਆਂ ਜਿਹੜੀਆਂ ਬਾਬਰ ਦੀਆਂ ਇਸ ਟਾਈਮ ਸਰਕਾਰਾਂ ਨੇ, ਜਿਹੜੀਆਂ ਇਸ ਟਾਈਮ ਸਰਕਾਰ ਧੱਕਾ ਕਰੇ, ਅਸੀਂ ਕਦੇ ਵੀ ਸਹਿ ਨਹੀਂ ਕਰਾਂਗੇ, ਕਿਉਂਕਿ ਜੇ ਸਾਨੂੰ ਕੁਰਬਾਨੀ ਦੇਣੀ ਪਈ ਕੁਰਬਾਨੀ ਦਿਆਂ, ਕਿਉਂਕਿ ਸਾਡੇ ਬਹੁਤ ਸ਼ਹੀਦ ਹੋ ਚੁੱਕੇ ਆ, ਅਜੇ ਤੱਕ ਕੋਈ ਪਛਾਣ ਨਹੀਂ ਗਏ ਅਸੀਂ ਜਥੇਬੰਦੀ ਵੱਲੋਂ। ਪਰ ਅਸੀਂ ਹੁਣ ਵੀ ਜਥੇਬੰਦੀ ਦੇ ਨਾਲ ਖਲੋਤੇ ਆ। ਕਿਸਾਨ ਜਿਹੜੇ ਪਿੰਡਾਂ ਦੇ ਵਿੱਚ ਲਗਾਤਾਰ ਸਾਡੀਆਂ ਕਾਲਾਂ ਨੂੰ ਉਡੀਕਣ ਡਏ ਆ, ਆਮ ਮਾਰੇ ਲੋਕ ਤੁਰੇ ਜਾਂਦੇ ਆ, ਪਰ ਅਸੀਂ ਡਿਊਟੀਆਂ ਮੁਤਾਬਕ ਜੋ ਪਿੰਡਾਂ ਦੇ ਵਿੱਚ ਕਹਿ ਰਹੇ ਆ ਵੀ ਜਥੇ ਦੇ ਰੂਪ ਦੇ ਵਿੱਚ, ਜੋ ਜਿਸ ਤਰ੍ਹਾਂ ਕਿ ਚੱਬਾ ਸਾਹਿਬ ਦੱਸ ਕੇ ਗਏ ਆ, ਉਹ ਜਥੇ ਦੇ ਰੂਪ ਦੇ ਵਿੱਚ ਅਸੀਂ ਅਗਲੀ ਤਿਆਰੀ ਕਰਾ ਰਹੇ ਹਾਂ।
ਜਿਹੜੀ ਆ ਠੰਡੀ ਹਵਾ ਵੱਜਦੀ ਇੱਕਦਮ ਮੱਥੇ ਨੂੰ ਵੱਜਦੀ ਆ, ਜਿਹਦੀ ਹੱਡ ਚੀਰਵੀਂ ਠੰਡ ਕਹਿੰਦੇ ਇਹਨੂੰ, ਕਿੰਨਾ ਕੁ ਔਖਾ ਲੱਗਦਾ ਬੈਠਣਾ ਔਰ ਕਿਉਂ ਨਹੀਂ ਇਹ ਸਰਕਾਰ ਨੂੰ ਦੇਖਦਾ?
ਨਹੀਂ, ਸਾਨੂੰ ਕੋਈ ਠੰਡ ਨਹੀਂ ਆ, ਉਹਨਾਂ ਨੂੰ ਔਖਾ ਲੱਗਦਾ ਵਾ ਵੀ ਇਹ ਕਿਸ ਤਰ੍ਹਾਂ ਜਥੇਬੰਦੀ ਜਿਹੜੀ ਆ ਮੋਮੋ ਨੂੰ ਚਲਾ ਰਹੇ ਆ, ਮੂਵਮੈਂਟ ਨੂੰ ਚਲਾ ਰਹੇ ਆ, ਉਹਨੂੰ ਖੇਡਣ ਵਾਸਤੇ ਬਹੁਤ ਹੀ ਯਤਨ ਕਰ ਰਹੇ, ਟਾਰਪੀਟੋ ਕਰ ਰਹੇ ਆ ਵੀ ਕਿਸੇ ਤਰ੍ਹਾਂ ਨਾ ਕਿਸ ਤਰ੍ਹਾਂ ਇਹ ਧਰਨੇ ਖੇਡ ਜਾਣ। ਪਰ ਅਸੀਂ ਜਿਹੜੀ ਸਾਡੇ ਜਥੇਬੰਦੀ ਦੇ ਆਗੂ ਆ, ਜੋ ਫੈਸਲਾ ਉੱਪਰ ਸੂਬਾ ਕਮੇਟੀ ਕਰ ਰਹੀ, ਉਸ ਫੈਸਲੇ ਮੁਤਾਬਕ ਅਸੀਂ ਡਟਾਂਗੇ। ਸਾਨੂੰ ਕੋਈ ਠੰਡ ਦਾ, ਗਰਮੀ ਦਾ ਕੋਈ ਸਾਨੂੰ ਦਿੱਕਤ ਨਹੀਂ ਆ।
ਜੋਗਾ ਸਿੰਘ ਜੀ, ਜਿਵੇਂ ਆ ਬੱਦਲ ਲੁਕਣ ਮੀਚੀ ਚੱਲ ਰਹੀ ਆ, ਬਾਰਿਸ਼ ਦਾ ਕਿਸੇ ਵੇਲੇ ਵੀ ਹੋ ਸਕਦੀ, ਜਿਵੇਂ ਕੱਲ ਸਾਰਾ ਦਿਨ ਤਰੇਲ ਪੈਂਦੀ ਰਹੀ, ਕੱਲ ਸਾਰਾ ਦਿਨ ਜਿਹੜੇ ਗੱਲੇ ਹੋ ਗਏ, ਬਿਸਤਰੇ ਵੀ ਗਿੱਲੇ ਹੋਏ ਸੀਗੇ, ਤਾਂ ਤੁਹਾਡੇ ਕੋਲ ਅਲਟਰਨੇਟ ਹੈਗੇ, ਪ੍ਰਬੰਧ ਹੈਗੇ ਨੇ ਤੁਹਾਡੇ ਕੋਲ ਇੰਨੇ ਕਿ ਜਿਵੇਂ ਤੁਹਾਨੂੰ ਕਾਫੀ ਰਜਾਈਆਂ ਦੀ ਜ਼ਰੂਰਤ ਪੈਂਦੀ, ਕੰਬਲਾਂ ਦੀ ਜ਼ਰੂਰਤ?
ਹਾਂ ਜੀ, ਵੇਖੋ ਲੋਕਾਂ ਦੇ ਵੱਲੋਂ ਪ੍ਰਬੰਧ ਆ, ਲੋਕ ਸਾਡੇ ਇੱਥੇ ਰਾਤੀ ਵੀ ਆਏ ਆ, ਪੁੱਛ ਕੇ ਗਏ ਲਾਗਲੇ ਪਿੰਡਾਂ ਵਾਲੇ ਵੀ ਕੋਈ ਲੋੜ ਆ, ਅਸੀਂ ਕਿਹਾ ਬਿਲਕੁਲ।
ਗਿੱਲੇ ਕੱਪੜੇ, ਗਿੱਲੇ ਜਿਹੜੇ ਬਿਸਤਰੇ ਵਾਪਸ ਕਰਦੇ?
ਹਾਂ, ਬਦਲ ਬਦਲੀ ਕਰਾ ਕੇ ਲੈ ਗਏ ਨੇ, ਕੋਈ ਇਹੋ ਜਿਹੀ ਦਿੱਕਤ ਨਹੀਂ ਆ, ਕਿਉਂਕਿ ਅੱਗ ਜਿਹੜਾ ਸੇਕ ਰਿਹਾ, ਰਾਤ ਹੀ ਬੈਠੇ ਆ, ਇਸੇ ਤਰ੍ਹਾਂ ਜੋ ਡਿਊਟੀਆਂ ਲੱਗੀਆਂ ਵਾ ਜੂਨਾਂ ਦੀਆਂ, ਹੁਣ ਵੀ ਆ ਰਿਹਾ ਪਿੱਛੋਂ ਕੈਡਰ ਜੂਨਾਂ ਦਾ, ਕਿਉਂਕਿ ਜੋ ਫੈਸਲਾ ਵਾ। ਪਰ ਇਹ ਜਿਹੜਾ ਵਾ ਮੋਰਚਾ ਇਹ ਲੰਮਾ ਚੱਲੂਗਾ, ਇਲੈਕਸ਼ਨ ਤੱਕ ਵੀ ਅਸੀਂ ਖੜਾਂਗੇ।
ਆਉਣ ਵਾਲੀ ਇਲੈਕਸ਼ਨ ਤੇ ਵੀ
ਇੰਨੀ ਉਮੀਦ ਸੀਗੀ ਤੁਹਾਨੂੰ ਕਿ ਇੱਥੋਂ ਤੱਕ ਚੱਲ ਜੂਗਾ? ਗਰਮੀ ਤੋਂ ਸ਼ੁਰੂ ਕੀਤੀ, ਅੱਤ ਦੀ ਸਰਦੀ ਦੇ ਵਿੱਚ ਪਹੁੰਚ ਗਏ, ਜੇ ਇਸ ਇਹਦਾ ਪਤਾ ਸੀ ਏਡੀ ਲੰਬਾ ਚੱਲ?
ਸਾਨੂੰ ਇਹ ਆਸ ਨਹੀਂ ਸੀ, ਸਾਨੂੰ ਇਹ ਆਸ ਸੀ ਵੀ ਜੋ ਜਥੇਬੰਦ ਲੋਕ ਉਹ ਲੜਨਗੇ, ਉਹਨਾਂ ਤੇ ਆਸ ਸੀ। ਪਰ ਇਹ ਇਹ ਆਸ ਸਾਨੂੰ ਖਤਮ ਹੋ ਚੁੱਕੀ ਆ ਕਿ ਜਿਹੜੇ ਆਮ ਹਾਰੇ ਲੋਕ ਜਿਹੜੇ ਪਿੰਡਾਂ ਦੇ ਵਿੱਚੋਂ ਆਪਣੇ ਆਪ ਹੀ ਦਿੱਲੀ ਵੱਲ ਨੂੰ ਕੂਚ ਕਰ ਗਿਆ। ਇਹ ਸਾਨੂੰ ਹੁਣ ਐਂ ਜਾਪਦਾ ਵਾ ਕਿ ਬਹੁਤ ਹੀ ਲੰਮਾ ਮੋਰਚਾ ਜਿਹੜਾ ਵਾ ਚਲਾ ਸਕਦੇ ਆ, ਚੱਲੂਗਾ ਵੀ ਆ, ਪਰ ਸਰਕਾਰ ਨੂੰ ਜਿੱਥੋਂ ਤੱਕ ਖੜਨਾ ਚਾਹੇ ਖੜ ਲੇ, ਸਾਨੂੰ ਕੋਈ ਦਿੱਕਤ ਨਹੀਂ।
ਤੁਸੀਂ ਕੀ ਸੇਵਾ ਨਿਭਾ ਰਹੇ ਹੋ ਇੱਥੇ ਸਰਦੀ ਦੇ ਵਿੱਚ? ਪਿਛਲੇ ਤਿੰਨ ਚਾਰ ਦਿਨਾਂ ਤੋਂ ਜੋ ਹਾਲਾਤ ਬਣੇ ਨੇ ਇੰਨੀ ਸਰਦੀ ਵਿੱਚ,
ਸਾਡਾ ਪਿੰਡ ਵੱਲੋਂ ਬਹੁਤ ਸਹਿਯੋਗ ਦਿੱਤਾ ਜਾਂਦਾ। ਜਦੋਂ ਸਾਨੂੰ ਕਾਲ ਆਉਂਦੀ ਆਗੂਆਂ ਦੀ, ਅਸੀਂ ਉਸੇ ਵੇਲੇ ਪਹੁੰਚੀਦਾ, ਰਾਤ ਹੋਵੇ ਤਿੰਨ ਵਜੇ।
ਸਰਦੀ 'ਚ ਕੀ ਕੀਤਾ ਤੂੰ? ਸਰਦੀ 'ਚ ਕੋਈ ਮਦਦ ਕੀਤੀ?
ਸਰਦੀ ਦੇ ਵਿੱਚ ਆ ਬਾਰਿਸ਼ ਆਈ ਸੀ, ਆਪਾਂ ਜਦੋਂ ਇਹਨਾਂ ਨੇ ਕਾਲ ਕੀਤੀ ਆਪਾਂ ਗੱਦੇ ਗੁੱਦੇ ਚੇਂਜ ਕੀਤੇ, ਰਜਾਈਆਂ ਵਗੈਰਾ ਆਪਾਂ ਘਰਾਂ ਤੋਂ ਲਿਆ ਕੇ ਇਹਨਾਂ ਨੂੰ ਦਿੱਤੀਆਂ ਵਾ। ਗਿੱਲੀਆਂ ਰਜਾਈਆਂ ਆਪਾਂ ਮਤਲਬ ਵਾਪਸ ਲੈ ਗਏ ਤੇ ਸੁੱਕੀਆਂ ਰਜਾਈਆਂ ਲਿਆ ਕੇ ਇਹਨਾਂ ਨੂੰ ਦਿੱਤੀਆਂ ਆਪਾਂ।
ਲੱਕੜਾਂ ਦਾ ਪ੍ਰਬੰਧ ਵੀ ਤੁਸੀਂ ਕਰ ਰਹੇ ਹੋ
ਲੱਕੜਾਂ ਦਾ ਪ੍ਰਬੰਧ ਆਪਾਂ ਡੇਲੀ ਆਪਾਂ ਜਾਈਦਾ ਲਾਗਲੇ ਲਾਗਲੇ ਪਿੰਡਾਂ ਤੋਂ ਨਜ਼ਦੀਕੀ ਤੋਂ ਇਕੱਠਾ ਕਰਕੇ ਤੇ ਸੁੱਕਾ ਬਾਲਣ ਲਿਆਈਦਾ।
ਸੇਵਾ ਦੇ ਵਿੱਚ ਹੀ?
ਹਾਂਜੀ ਹਾਂਜੀ, ਸੇਵਾ ਦੇ ਵਿੱਚ ਹੀ।
ਤਾਂ ਇਹਨਾਂ ਦੇ ਮਨ
ਭੰਗਵਾਂ ਪਿੰਡ ਆਪਣਾ ਨਾਲ ਭੰਗਵਾਂ ਪਿੰਡ ਆ, ਵੀਰ ਲਾਗੋਂ ਪੂਰਾ ਸਹਿਯੋਗ ਦਿੰਦੇ ਆ। ਰੋਜ਼ ਆਪਾਂ ਟਰੈਕਟਰ ਟਰਾਲੀ ਲੈ ਕੇ ਜਾਈਦਾ, ਸੁੱਕਾ ਬਾਲਣ ਪਿੰਡਾਂ ਦੇ ਵਿੱਚੋਂ ਇਕੱਠਾ ਕਰਕੇ ਲਿਆਈਦਾ। ਹਾਂਜੀ, ਗਦਲੀ, ਭੰਗਵਾਂ, ਬਡਾਲਾ ਸਾਰੇ ਪਿੰਡ ਸਹਿਯੋਗ ਪੂਰਾ ਦੇਣ ਦੇ।
ਆਸ-ਪਾਸ ਦੇ ਪਿੰਡ ਸਹਿਯੋਗ ਦੇ ਰਹੇ ਨੇ।
ਹਾਂਜੀ ਹਾਂਜੀ, ਪੂਰਾ ਸਹਿਯੋਗ ਦੇਣ ਦੇ।
ਕੀ ਕਹਿ ਕਹਿਣਾ ਚਾਹੁੰਦੇ ਹੋ ਤੁਸੀਂ ਕਿਸਾਨਾਂ ਦੀ ਮੂਵਮੈਂਟ ਦਾ? ਕਿਉਂ ਸਰਕਾਰ ਕਿਉਂ ਨਹੀਂ ਗੱਲ ਸੁਣਦੀ ਇਹਨਾਂ ਦੀ?
ਸਰਕਾਰ ਗੱਲ ਸੁਣੂਗੀ ਹੁਣ? ਆਪ ਮਾਰੇ ਲੋਕ ਬਹੁਤ ਜ਼ਿਆਦਾ ਤੁਰਨ ਡਏ, ਲੋਕਾਂ ਨੂੰ ਤਾਂ ਕਹਿਣ ਦੀ ਲੋੜ ਨਹੀਂ, ਲੋਕ ਆਪ ਟਰਾਲੀਆਂ ਲਾ ਲਾ ਕੇ ਤੁਰੇ ਜਾਂਦੇ ਆ। ਆਗੂ ਹਜੇ ਕਹਿੰਦੇ ਆਪਣੀ ਤੁਹਾਡੀ ਵਾਰੀ ਨਹੀਂ ਆ ਤੇ ਆਗੂ ਮਤਲਬ ਪਹਿਲਾਂ ਹੀ ਪਹੁੰਚੀ ਜਾਂਦੇ ਕਿਸਾਨ, ਉਹ ਟਰਾਲੀਆਂ ਲੈ ਲੈ ਕੇ ਮਤਲਬ ਪਿੱਛੇ ਤੋਂ ਤੁਰੇ ਜਾਂਦੇ ਲੋਕ।
ਤੁਸੀਂ ਵੀ ਪ੍ਰੋਟੈਸਟ ਦੇ ਵਿੱਚ ਬੈਠਦੇ ਹੋ? ਤੁਸੀਂ
ਹਾਂਜੀ ਹਾਂਜੀ, ਆਪਾਂ ਰੋਜ਼ ਆਈਦਾ ਜੀ, ਰਾਤ ਦਸ ਗਿਆਰਾਂ ਵਜੇ ਤੱਕ ਬੈਠੇ ਰਹੀਦਾ ਇੱਥੇ।
ਕਿੰਨਾ ਟਫ ਹੈ ਸਰਦੀ ਦੇ ਵਿੱਚ ਬੈਠਣਾ ਜਿਹੜਾ ਹੈ, ਕਿਸਾਨਾਂ ਦੇ ਮਨੋਬਲ ਜਿਹੜਾ ਬਰਕਰਾਰ ਕਿਸ ਤਰ੍ਹਾਂ ਰੱਖਿਆ ਜਾਂਦਾ?
ਕੁਛ ਨਹੀਂ ਜੀ, ਅੱਗ ਉੱਗ ਬਸ ਬਲਣ ਡਈ ਆ, ਅੱਗ ਮਤਲਬ ਸੇਕ ਕੇ ਰਾਤ ਵੀ ਦਸ ਗਿਆਰਾਂ ਵਜੇ ਤੱਕ ਬੈਠੇ ਰਹੀਦਾ ਵਾ ਠੰਡ ਦੇ ਵਿੱਚ। ਹਾਂਜੀ ਹਾਂਜੀ, ਪਾਠ ਚੱਲ ਚੱਲਦਾ ਰਹਿੰਦਾ, ਮਹਾਰਾਜ ਦੀ ਗੁਰਬਾਣੀ ਚੱਲਦੀ ਰਹਿੰਦੀ ਆ।
ਕਿਉਂਕਿ ਜਦੋਂ ਆਗੂ ਜ਼ਿਆਦਾ ਹੁੰਦੇ ਤੇ ਫਿਰ ਨਾਅਰੇਬਾਜ਼ੀ ਕਰਦੇ, ਜਦੋਂ ਤੁਸੀਂ ਵਲੰਟੀਅਰ ਲਈ ਸੱਦਦੇ ਹੋ ਤਾਂ ਫਿਰ ਪਾਠ ਕਰਦੇ।
ਹਾਂਜੀ ਹਾਂਜੀ, ਗੁਰਬਾਣੀ ਮਹਾਰਾਜ ਦੀ ਚੱਲਦੀ ਰਹਿੰਦੀ, ਜਾਪ ਚੱਲਦਾ ਰਹਿੰਦਾ ਸਤਿਨਾਮ ਵਾਹਿਗੁਰੂ ਦਾ।
ਕੀ ਕਹਿਣਾ ਚਾਹੁੰਦੇ ਹੋ, ਇੰਨੀ ਸਰਦੀ ਦੇ ਵਿੱਚ ਤੁਸੀਂ ਬੈਠੇ ਹੋ? ਤੁਹਾਨੂੰ
ਕੋਈ ਗੱਲ ਨਹੀਂ, ਸਾਨੂੰ ਸਰਦੀ ਦੀ ਕੋਈ ਨਹੀਂ, ਆਰਾਮ ਨਾਲ ਜੇ ਬਹੁਤੀ ਸਰਦੀ ਦਾ ਅੱਗ ਸੇਕਦੀ ਤੇ ਇੱਥੇ ਆਰਾਮ ਨਾਲ ਗੱਲਾਂ ਬਾਤਾਂ ਕਰਦੇ ਰਹੀਦਾ। ਭਾਵੇਂ ਜਿੰਨਾ ਵੀ ਮਰਜ਼ੀ ਸਰਦੀ ਹੋ ਰਹੀ, ਬਿਲਕੁਲ ਇੱਥੇ ਬੈਠੇ ਰਵਾਂਗੇ, ਕੋਈ ਗੱਲ ਨਹੀਂ, ਜਿੰਨਾ ਚਿਰ ਕੋਈ ਵੀ ਫੈਸਲਾ ਨਹੀਂ ਹੁੰਦਾ। ਲੰਮੇ ਸਮੇਂ ਤੋਂ ਆਈਦਾ, ਜਿਵੇਂ ਸਾਡੀ ਵਾਰੀ ਆਉਂਦੀ ਦਹੀਂ ਦਿਨੀ ਪੰਦਰਾਂ ਦਿਨੀ ਅਸੀਂ ਇੱਥੇ ਆਉਂਦੇ ਹਾਂ, ਆਪਣਾ ਪੂਰਾ ਜਥਾ ਲੈ ਕੇ ਆਉਂਦੇ ਹਾਂ। ਅੱਜ ਵੀ ਅਸੀਂ ਪਿੰਡੋਂ ਪੂਰਾ ਜਥਾ ਲੈ ਕੇ ਆਏ ਹਾਂ ਤੇ ਹਾਲਾਂਕਿ ਸਾਡੀ ਅਜੇ ਵਾਰੀ ਨਹੀਂ ਆਈ ਦਿੱਲੀ ਜਾਣ ਦੀ। ਸਾਡਾ ਪਿੰਡ ਬਿਲਕੁਲ ਬੜਾ ਉਤਾਵਲਾ ਦਿੱਲੀ ਜਾਣ ਵਾਸਤੇ। ਜਦੋਂ ਵੀ ਸਾਨੂੰ ਆਗੂਆਂ ਦੀ ਕਾਲ ਆਈ, ਅਸੀਂ ਵੱਡੇ ਤਾਦਾਦ ਤੇ ਦਿੱਲੀ ਜਾਣ ਨੂੰ ਤਿਆਰ ਹਾਂ ਜੀ।
ਤੁਹਾਡੇ ਜ਼ੋਨ ਦੇ ਦਿੱਲੀ ਗਏ ਨਹੀਂ ਅਟਾਰੀ ਜ਼ੋਨ ਦੇ?
ਸਾਡੀ ਅਜੇ ਜ਼ੋਨ ਦੇ ਬਹੁਤ ਜਿਹੜੇ ਥੋੜ੍ਹੇ ਥੋੜ੍ਹੇ ਬੰਦੇ ਗਏ, ਸਾਡੀ ਚ ਵਾਰੀ ਨਹੀਂ ਆਈ। ਹਾਂ, ਜਦੋਂ ਵੀ ਵਾਰੀ ਆਊ ਬਿਲਕੁਲ ਸਾਡੇ ਪਿੰਡ ਤਿਆਰ, ਅਸੀਂ ਬੈਠੇ ਤਿਆਰ। ਘੱਟੋ ਘੱਟ ਪੰਦਰਾਂ ਵੀਹ ਬੰਦੇ ਅਸੀਂ ਅੱਜ ਇੱਥੇ ਹੀ ਆਏ ਹਾਂ, ਆਪਣੇ ਪਿੰਡ ਤੋਂ ਆਏ ਹਾਂ। ਤੇ ਦਿੱਲੀ
ਪਰ ਜਿਹੜੀ ਆ ਸਰਦੀ ਦੇ ਵਿੱਚ ਬੈਠਣਾ ਬੜਾ ਟਫ ਹੈ, ਇਹ ਸਰਕਾਰ ਨੂੰ ਦਿਖਦਾ ਕਿ ਨਹੀਂ ਦਿਖਦਾ?
ਦੇਖੋ ਜੀ, ਇਹ ਸਰਕਾਰ ਦੀ ਮਰਜ਼ੀ ਹੈ, ਸਾਨੂੰ ਜਿੰਨੀ ਮਰਜ਼ੀ ਵੀ ਠੰਡ ਹੋਵੇ, ਮੀਂਹ ਹੋਵੇ, ਅਸੀਂ ਇੱਥੇ ਬਿਲਕੁਲ ਬੈਠੇ ਡਟੇ ਹਾਂ, ਡਟੇ ਰਵਾਂਗੇ। ਜਿੰਨਾ ਚਿਰ ਮਰਜ਼ੀ ਸਾਨੂੰ ਇੱਥੇ ਬੈਠਣਾ ਪਏ, ਕੋਈ ਗੱਲ ਨਹੀਂ।
ਤੁਸੀਂ
ਅਸੀਂ ਕੋਲਵਾਲ ਤੋਂ ਹਾਂ ਜੀ, ਅਟਾਰੀ ਤੋਂ। ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਕਿ ਆ ਇਸ ਸਰਦੀ ਦੇ ਵਿੱਚ ਜਿਹੜੇ ਜਿਵੇਂ ਤੁਸੀਂ ਅੱਗ ਬਾਲ ਕੇ ਬੈਠੇ, ਰਜ਼ਾਈਆਂ ਲੈ ਕੇ ਬੈਠੇ ਹੋ, ਓਪਨ ਘਰਾਂ ਦੇ ਵਿੱਚ ਬੈਠੇ ਲੋਕਾਂ ਨੂੰ ਸਰਦੀ ਲੱਗਦੀ ਆ, ਤੇ ਤਿੰਨ ਮੰਗ ਜਿਹੜੇ ਤਿੰਨ ਬਿੱਲ ਨੇ, ਇਹਨਾਂ ਨੂੰ ਜਿਹੜੀ ਰੱਦ ਕਰਨ ਦੀ ਮੰਗ ਦੇ ਉੱਤੇ ਸਰਕਾਰ ਕਿਉਂ ਨਹੀਂ ਧਿਆਨ ਦੇ ਰਹੀ? ਕਿੰਨਾ ਕੁ ਔਖਾ ਇੱਥੇ ਬੈਠਣਾ ਜੀ?
ਔਖਾ ਕੋਈ ਨਹੀਂ ਹੈ ਜੀ ਬੈਠਣਾ, ਕਿਉਂਕਿ ਜਨੂੰਨ ਹੋਣਾ ਚਾਹੀਦਾ, ਜਜ਼ਬਾ ਹੋਣਾ ਚਾਹੀਦਾ। ਜਜ਼ਬਾ ਦੇ ਨਾਲ ਨਾ ਠੰਡ ਲੱਗਦੀ ਨਾ ਗਰਮੀ ਲੱਗਦੀ ਹੈ। ਤੇ ਬਾਕੀ ਜਿਹੜੇ ਆ ਬਿੱਲ ਆ, ਉਹ ਤਾਂ ਤੁਹਾਨੂੰ ਪਤਾ ਹੀ ਵੀ ਇੰਨਾ ਜੋਸ਼ ਆ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਵਰਲਡ ਦੇ ਵਿੱਚ ਹੀ ਹੋ ਗਿਆ ਹੁਣ ਤਾਂ। ਇਹ ਤਾਂ ਰੱਦ ਕਰਨੇ ਹੀ ਪੈਣੇ ਉਹਨਾਂ ਨੂੰ, ਨਹੀਂ ਤੇ ਨਹੀਂ ਤਾਂ ਪਿੱਛੇ ਹਟਣ ਵਾਲੇ ਹੈਗੇ ਨਹੀਂ ਸਿੱਖ।
ਸਰਦੀ ਦੇ ਵਿੱਚ ਜਿਹੜੇ ਜਿੰਨੀ ਸਰਦੀ ਤਿੰਨ ਚਾਰ ਦਿਨਾਂ ਤੋਂ ਪਈ ਹੈ, ਸਹਿਯੋਗ ਦੀ ਜੇ ਗੱਲ ਕੀਤੀ ਜਾਵੇ ਤਾਂ ਲੋਕਾਂ ਦਾ ਸਹਿਯੋਗ ਕਿਵੇਂ ਰਿਹਾ?
ਲੋਕਾਂ ਦਾ ਸਹਿਯੋਗ ਬਹੁਤ ਵਧੀਆ ਆ। ਤੁਸੀਂ ਲਾਗੇ ਲਾਗੇ ਝਾਤੀ ਮਾਰ ਲਿਓ, ਬਾਬੇ ਕਾਰ ਸੇਵਾ ਵਾਲਿਆਂ ਦਾ ਬੜਾ ਵਾ, ਪੂਰੀ ਵਾਲਿਆਂ ਦਾ, ਬਾਬੇ ਗੁਰੂ ਕੇ ਬਾਗ ਵਾਲਿਆਂ ਦਾ, ਇਹਨਾਂ ਦਾ ਬੜਾ ਸਹਿਯੋਗ ਇੱਥੇ। ਲੰਗਰ ਪਾਣੀ ਜੋ ਵੀ, ਲੱਕੜਾਂ ਵੀ ਇਹਨਾਂ ਕੋਲ ਵਾਧੂ ਆ ਬਾਬਿਆਂ ਕੋਲ ਇੱਥੇ, ਆਸ ਆਸ ਪਾਸ ਪਿੰਡਾਂ ਤੋਂ ਵੀ ਬਹੁਤ ਇੱਥੇ ਜਿੰਨਾ ਕਿਸੇ ਕੋਲ ਸਹਿਯੋਗ ਹੁੰਦਿਆ ਕਰਨ ਡਏ ਇੱਥੇ ਜੀ, ਬਹੁਤ ਹੀ ਜ਼ਿਆਦਾ।
ਆ ਲੱਕੜਾਂ ਦਾ ਲੱਕੜਾਂ ਦੀ ਆਸ-ਪਾਸ ਪਿੰਡਾਂ ਤੋਂ ਵੀ ਇੱਥੇ ਡਟੇ ਰਹੋਗੇ ਜਰਾ?
ਬਹੁਤ ਡਟੇ ਰਵਾਂਗੇ, ਭਾਵੇਂ ਦੋ ਸਾਲ ਤਿੰਨ ਸਾਲ ਲੰਘ ਜਾਣ।
ਮੈਂ ਮੁਲਕਜੀਤ ਸਿੰਘ, ਪ੍ਰੈਸ ਸਕੱਤਰ, ਜੰਡਿਆਲਾ ਜ਼ੋਨ। ਸਾਡੇ ਬਜ਼ੁਰਗ ਸਾਡੇ ਆਗੂਆਂ ਦੇ ਕਹਿਣ ਤੇ ਅੱਜ ਤਕਰੀਬਨ ਤਿੰਨ ਮਹੀਨੇ ਹੋਣ ਨੂੰ ਆਏ ਨੇ, ਇੱਥੇ ਧਰਨਾ ਲਾ ਕੇ ਬੈਠੇ ਨੇ। ਸਾਡੇ ਆਗੂ ਆਪ ਦਿੱਲੀ ਪਹੁੰਚੇ ਹੋਏ ਆ।
ਮੁਲਕ ਜੀ, ਤੁਹਾਡੇ ਆਗੂ ਦਿੱਲੀ ਪਹੁੰਚੇ, ਸਾਰੀ ਗੱਲ, ਜਦੋਂ ਧਰਨਾ ਲਾਇਆ ਸੀ ਉਦੋਂ ਕੰਡੀਸ਼ਨਾਂ ਹੋਰ ਸੀਗੀਆਂ, ਉਦੋਂ ਕੁੜਤਿਆਂ ਦੇ ਨਾਲ ਆਏ ਸੀ, ਹੁਣ ਦੋ ਦੋ ਤਿੰਨ ਤਿੰਨ ਜੈਕਟਾਂ ਪਾ ਕੇ। ਤਾਂ ਸਵਾਲ ਇਹ ਹੈ ਕਿ ਸਰਦੀ ਜਿਵੇਂ ਕਿ ਪੈ ਰਹੀ ਆ, ਤਾਂ ਕਿਵੇਂ ਦੇ ਪ੍ਰਬੰਧ ਤੁਹਾਨੂੰ ਕਰਨੇ ਪੈ ਰਹੇ ਨੇ? ਭਾਵੇਂ ਕਿ ਪ੍ਰਬੰਧ ਤੁਸੀਂ ਸ਼ੁਰੂ ਤੋਂ ਹੀ ਕਿਹਾ ਕਿ ਸਾਨੂੰ ਕਦੀ ਪਰਵਾਹ ਨਹੀਂ ਹੈ, ਬਟ ਕੀ ਕੀ ਅਰੇਂਜਮੈਂਟ ਤੁਸੀਂ ਕਰਦੇ ਨੌਜਵਾਨ ਨੂੰ?
ਵੇਖੋ ਜੀ, ਇਹਦੇ ਵਿੱਚ ਇਸ ਤਰ੍ਹਾਂ ਕਿ ਸਾਡੇ ਬਜ਼ੁਰਗ ਜਿਹੜੇ ਨੱਬੇ ਨੱਬੇ ਸਾਲ ਦੀ ਉਮਰ ਵਾਲੇ ਇੱਥੇ ਬੈਠੇ ਆ, ਇਹ ਸਰਕਾਰ ਦੇ ਮੂੰਹ ਤੇ ਇੱਕ ਚਪੇੜ ਹੈ ਤੇ ਉਹਨਾਂ ਲਈ ਸ਼ਰਮ ਵਾਲੀ ਗੱਲ ਆ ਵੀ ਜਿਨ੍ਹਾਂ ਨੂੰ ਸਾਨੂੰ ਲਾਈਨਾਂ ਦੇ ਵਿੱਚ ਗਰਮੀ ਤੋਂ ਲੈ ਕੇ ਸਰਦੀ ਦੇ ਵਿੱਚ ਬਹਾਇਆ। ਪਰ ਸਾਨੂੰ ਜੁਝਾਰੂ ਲੋਕ ਹੋਣ ਕਰਕੇ ਆਸ-ਪਾਸ ਦੇ ਪਿੰਡਾਂ ਦਾ ਬਹੁਤ ਯੋਗਦਾਨ ਹੈ, ਬਾਬਾ ਜੀ ਦਾ ਬਹੁਤ ਯੋਗਦਾਨ ਹੈ ਇੱਥੇ ਕਾਰ ਸੇਵਾ ਵਾਲਿਆਂ ਦਾ। ਉਹਦੇ ਨਾਲ ਅਸੀਂ ਮੀਂਹ ਬਰਸਾਤ ਬਰਸਾਤ ਦੇ ਵਿੱਚ ਤੰਗੀ ਪੇਸ਼ੀ ਆਉਂਦੀ ਆ, ਪਰ ਆਸ-ਪਾਸ ਦੇ ਪਿੰਡ ਵਲੰਟੀਅਰ ਤਕਰੀਬਨ ਇੱਥੇ ਰਾਤ ਗਿਆਰਾਂ ਗਿਆਰਾਂ ਬਾਰਾਂ ਬਾਰਾਂ ਵਜੇ ਨੂੰ ਘਰ ਨੂੰ ਜਾਂਦੇ ਨੇ ਤੇ ਬਹੁਤ ਸਹਿਯੋਗ ਮਿਲ ਰਿਹਾ।
ਜਿਹੜੀ ਲੱਕੜਾਂ ਦੀ ਸੇਵਾ ਹੈ ਮੁੰਡਿਆਂ ਨੌਜਵਾਨਾਂ ਦੇ ਉੱਤੇ, ਜਿਹੜੀ ਕਿ ਲੱਕੜਾਂ ਇਕੱਠੀਆਂ ਕਰਨੀਆਂ, ਤਾਂ ਉਹ ਕਿਸ ਤਰ੍ਹਾਂ ਕਰਦੇ ਫਿਰ ਪਿੰਡ ਵਾਈ?
ਤਕਰੀਬਨ ਆ ਭਗਵਾਂ ਪਿੰਡ ਆ, ਗਹਿਰੀ ਪਿੰਡ ਆ, ਆ ਮੇਰਾ ਲਾਗੇ ਪਿੰਡ ਆ, ਤੇ ਜਦੋਂ ਵੀ ਸਾਡੇ ਆਗੂਆਂ ਦਾ ਫੋਨ ਜਾਂਦਾ ਵੀ ਬਾਬਾ ਜੀ ਹੁਣੀ ਕਹਿੰਦੇ ਆ ਸਾਡੇ ਕੋਲ ਬਾਲਣ ਦੀ ਘਾਟ ਆ ਰਹੀ ਆ, ਇਹ ਮੁੰਡੇ ਆਪ ਮੁਹਾਰੇ ਇਕੱਠੇ ਆਪਣੇ ਟਰੈਕਟਰ ਟਰਾਲੀ ਲੈਂਦੇ ਆ, ਜੇ ਜ਼ਰੂਰਤ ਪੈਂਦੀ ਹੈ ਤੇ ਆਸੇ-ਪਾਸੋਂ ਜਾ ਕੇ ਆਪਣੇ ਘਰਾਂ ਦੇ ਵਿੱਚੋਂ ਇਕੱਠੇ ਕਰਦੇ ਆ। ਕਿਸੇ ਚੀਜ਼ ਦੀ ਕਮੀ ਨਹੀਂ ਆ ਰਹੀ, ਦੁੱਧ ਤੱਕ ਵੀ ਇਕੱਠਾ ਕਰਕੇ ਇੱਥੇ ਸਵੇਰੇ ਪਹੁੰਚਾਉਂਦੇ ਆ।
ਅਗਲੇ ਦਿਨਾਂ ਦੇ ਵਿੱਚ ਸਰਦੀ ਜਿਹੜੀ ਆ ਹੋਰ ਵਧੇਗੀ, ਜਿਵੇਂ ਕਿ ਪੰਜਾਬ ਦੇ ਮੌਸਮ ਰਹਿੰਦਾ ਹੈ।
ਵੇਖੋ ਜੀ, ਸਰਦੀਆਂ ਗਰਮੀਆਂ ਆਉਂਦੀਆਂ ਜਾਂਦੀਆਂ ਰਹਿਣੀਆਂ ਵਾ, ਪਰ ਸਾਡਾ ਮਨੋਬਲ ਆ ਸਾਡੇ ਬਜ਼ੁਰਗਾਂ ਵੱਲ ਵੇਖ ਕੇ ਵੀ ਜੇ ਸਾਡੇ ਨੱਬੇ ਸਾਲ ਦਾ ਬਜ਼ੁਰਗ ਬੈਠਾ ਵਾ ਤੇ ਸਾਨੂੰ ਜਵਾਨਾਂ ਨੂੰ ਕੁਛ ਨਹੀਂ ਹੋਇਆ। ਅਸੀਂ ਇਹ ਚੀਜ਼ਾਂ ਪਿੰਡ ਤੇ ਹੰਢਾਉਣੀਆਂ, ਕਿਉਂਕਿ ਜ਼ਿਮੀਂਦਾਰ ਦੀ ਕੰਮ ਹੀ ਇਸ ਤਰ੍ਹਾਂ ਦਾ ਵੀ ਉਹ ਸਰਦੀ ਦੇ ਵਿੱਚ ਵੀ ਕੰਮ ਕਰਦਾ ਤੇ ਗਰਮੀ 'ਚ ਵੀ ਕਰਦਾ ਵਾ। ਪਰ ਹੁਣ ਸਾਡਾ ਮਸਲਾ ਸਾਡੀਆਂ ਜ਼ਮੀਨਾਂ ਦੇ ਉੱਤੇ ਆ ਗਿਆ ਵਾ, ਇਸ ਕਰਕੇ ਅਸੀਂ ਇਸ ਚੀਜ਼ ਤੋਂ ਪਿੱਛੇ ਨਹੀਂ ਹਟਾਂਗੇ, ਹਰ ਕਦਮ ਤੇ ਲੜਾਂਗੇ ਆਪਣੇ ਆਗੂਆਂ ਦੇ ਨਾਲ।
ਕੀ ਕਹਿਣਾ ਚਾਹੁੰਦੇ ਹੋ ਕੇਂਦਰ ਸਰਕਾਰ ਨੂੰ ਤੁਸੀਂ, ਕੀ ਕੀ ਕਹਿਣਾ ਚਾਹੁੰਦੇ ਹੋ ਬਤੌਰ ਨੌਜਵਾਨ ਕਿਸਾਨ ਆਗੂ?
ਕੇਂਦਰ ਸਰਕਾਰ ਨੂੰ ਪਿੱਛੇ ਹਟਣਾ ਪਊਗਾ ਜੀ। ਇਹ ਵਰਲਡ ਲੈਵਲ ਦੀ ਗੱਲ ਹੋ ਗਈ ਆ, ਯੂ ਐਨ ਓ ਦੇ ਵਿੱਚ ਗੱਲਾਂ ਜਾ ਰਹੀਆਂ ਵਾ। ਜੇ ਕੇਂਦਰ ਸਰਕਾਰ ਇਸ ਚੀਜ਼ ਨੂੰ ਖਿੱਚਣਾ ਚਾਹੁੰਦੀ ਹੈ, ਮੋਦੀ ਇਸ ਚੀਜ਼ ਨੂੰ ਖਿੱਚਣਾ ਚਾਹੁੰਦਾ, ਉਹ ਲੰਮਾ ਖੜ ਸਕਦਾ ਵਾ, ਪਰ ਅਸੀਂ ਆਪਣੇ ਸਾਡੇ ਆਗੂ ਪਿੱਛੇ ਹਟਣ ਵਾਲੇ ਨਹੀਂ ਆ। ਅਸੀਂ ਆਪਣੇ ਇਸ ਲੜਾਈ ਨੂੰ ਜਿੱਥੋਂ ਤੱਕ ਉਹ ਖਿੱਚਣਾ ਚਾਹੂਗਾ ਅਸੀਂ ਲੈ ਕੇ ਜਾਵਾਂਗੇ।
ਤੁਹਾਨੂੰ ਲੱਗਦਾ ਕਿ ਪ੍ਰਧਾਨ ਮੰਤਰੀ ਨੇ ਆਪਣੀ ਨਿੱਜੀ ਇਮੇਜ ਦਾ ਸਵਾਲ ਬਣਾ ਲਿਆ ਇਸ ਨੂੰ?
ਬਿਲਕੁਲ ਜੀ, ਬਿਲਕੁਲ। ਇਹਨੂੰ ਕਈ ਚੀਜ਼ਾਂ ਨਾਲ ਟੋਰਪੀਡੋ ਵੀ ਕੀਤਾ ਜਾ ਰਿਹਾ ਵਾ, ਸਾਡੇ ਖਾਲਿਸਤਾਨੀ ਕਹਿ ਰਿਹਾ ਜਾ ਰਿਹਾ, ਪਰ ਨਹੀਂ, ਇਹ ਬੰਦੇ ਪੱਚੀ ਪੱਚੀ ਸਾਲ ਤੋਂ ਸਾਡੇ ਆਗੂ ਇਸ ਸੰਘਰਸ਼ਾਂ ਦੇ ਵਿੱਚ ਕੁੱਦੇ ਹੋਏ ਆ, ਉਹਨਾਂ ਨੂੰ ਬਹੁਤ ਐਕਸਪੀਰੀਅੰਸ ਆ ਸਭ ਕੁਝ। ਅਸੀਂ ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਹੇਠ ਚੱਲਾਂਗੇ ਤੇ ਇਹ ਲੜਾਈ ਨੂੰ ਅੱਗੇ ਲੈ ਕੇ ਜਾਵਾਂਗੇ। ਮੋਦੀ ਸਾਹਿਬ ਨੂੰ ਆਪਣੀ ਜਿੱਦ ਛੱਡ ਦੇਣੀ ਚਾਹੀਦੀ ਆ, ਪਰ ਆ ਜਿਹੜੇ ਬਜ਼ੁਰਗ ਨੱਬੇ ਨੱਬੇ ਸਾਲ ਦੇ ਬੈਠੇ ਆ ਉਹਨਾਂ ਵੱਲ ਵੇਖਣਾ ਚਾਹੀਦਾ, ਨਹੀਂ ਤਾਂ ਵਰਲਡ ਤੇ ਦੁਨੀਆ ਤੇ ਵੇਖ ਹੀ ਰਹੀ ਆ। ਤੇ ਮੋਦੀ ਸਾਹਿਬ ਲਈ ਇਹ ਬਹੁਤ ਵੱਡੀ ਗੱਲ ਆ ਵੀ ਉਹਨਾਂ ਨੂੰ ਇੱਕ ਦੁਨੀਆ ਦੇ ਮੂੰਹ ਵੱਲੋਂ ਵੀ ਇੱਕ ਚਪੇੜ ਸਾਹਮਣਾ ਕਰਨਾ ਪਊਗਾ।